ਜੇ ਇਹਨਾਂ ਨੇ ਨਹਿਰ ਕੱਢਤੀ ਆ, ਦੋਨੇ ਦੀਆਂ ਦੋਨੇ ਨਹਿਰਾਂ ਰਾਜਸਥਾਨ ਨੂੰ ਜਾਣਗੀਆਂ, ਸਾਨੂੰ ਪਾਣੀ ਨਹੀਂ ਦੇਣਾ ਇਹਨਾਂ ਨੇ। ਬੁੱਢੇ ਨਾਲੇ ਦਾ ਇਹਨਾਂ ਦਾ ਹੁਣ ਗਲ ਦੀ ਹੱਡੀ ਬਣਿਆ ਪਿਆ ਪਾਣੀ, ਉਹ ਪਾਣੀ ਇਹਨਾਂ ਨੇ ਕਿਵੇਂ ਨਾ ਕਿਵੇਂ ਸੈਟਿੰਗ ਕਰਕੇ ਇਸ ਨਹਿਰ 'ਚ ਪਾਉਣਾ, ਸਾਨੂੰ ਮਾਰਨਾ ਸਾਰੇ ਪੰਜਾਬ ਨੂੰ। ਅਸੀਂ ਪੰਜ ਦਰਿਆਵਾਂ ਦੀ ਧਰਤੀ ਵਾਲੇ ਵੱਜਦੇ ਆਂ ਤੇ ਸਾਨੂੰ ਲੁਧਿਆਣੇ ਦਾ ਗੰਦ ਪਿਆਉਣਾ ਇਹਨਾਂ ਨੇ ਇਕੱਠਾ ਕਰਕੇ, ਸਾਰਾ ਗਿੱਦੜਵਾ, ਬਠਿੰਡਾ, ਫਰੀਦਕੋਟ ਸਾਰਿਆਂ ਨੂੰ ਗੰਦ ਪਿਆਉਣਾ ਜਿਹੜੇ ਪੰਜਾਬ ਦੇ ਵਾਸੀ ਆਂ ਅਸੀਂ, ਤੇ ਦੂਜੇ ਸੂਬਿਆਂ ਨੂੰ ਇਹਨਾਂ ਨੇ ਚੰਗਾ ਪਾਣੀ ਦੇਣਾ।
ਸਰਕਾਰਾਂ ਬਹੁਤ ਆਈਆਂ, ਅਸੀਂ ਇਹ ਜੀ ਸਰਕਾਰ ਨਹੀਂ ਵੇਖੀ। ਪਾਣੀ ਵਗਦੇ ਨੂੰ ਇਹ ਮਾਖੀ ਦਾ ਪਾਣੀ ਹੈ ਨਹੀਂ ਸਾਡੇ। ਪਾਣੀ ਆ ਨਹਿਰ ਆ ਨਾਲ ਪਿਆ ਜਗ੍ਹਾ, ਹੋਰ ਨਹਿਰ ਕੱਢਦਾ ਐਸ ਚ ਕੱਢ ਲੈ। ਪੁੱਠੇ ਕੰਮਾਂ ਨੂੰ ਇਹ ਸੀਐਮ ਬਣਿਆ।
ਉਹ ਤਾਂ ਕਹਿੰਦਾ ਰਹਿ ਲਈ ਆ ਲੋਕਾਂ ਦੀ।
ਕਿਸੇ ਦੀ ਰਹਿ ਨਹੀਂ, ਸਾਡੇ ਕੋਲੇ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ।
ਤੁਸੀਂ ਨਹੀਂ ਚਾਹੁੰਦੇ ਮਾਲਵਾ ਨਹਿਰ?
ਨਹੀਂ ਜੀ, ਬਿਲਕੁਲ ਨਹੀਂ ਚਾਹੁੰਦੇ ਜੀ ਅਸੀਂ।
ਤਾਂ ਇਹ ਮੌਤ ਹੈ ਜੀ, ਮੌਤ।
ਮੌਤ ਹੈ।
ਨਾ ਜੀ, ਅਸੀਂ ਨਹੀਂ ਚਾਹੁੰਦੇ।
ਨਹੀਂ ਚਾਹੁੰਦੇ ਮਾਲਵਾ ਨਹਿਰ?
ਨਹੀਂ ਚਾਹੁੰਦੇ, ਨਹੀਂ ਚਾਹੁੰਦੇ।
ਨਹੀਂ ਚਾਹੁੰਦੇ ਜੀ?
ਨਾ ਨਾ ਜੀ,
ਨਹੀਂ ਚਾਹੁੰਦੇ ਨਹਿਰ ਤੁਸੀਂ ਜੀ?
ਨਹੀਂ ਜੀ ਨਹੀਂ, ਸਾਨੂੰ ਕੋਈ ਲੋੜ ਨਹੀਂ ਨਹਿਰ ਦੀ ਇਹਦੀ, ਸਾਨੂੰ ਉਜਾੜ ਕੇ ਮਾਰ ਕੇ ਰਾਜੀ ਹੈ ਸਰਕਾਰ।
ਸਾਨੂੰ ਇਸ ਨਹਿਰ ਦਾ ਸਰ ਜੀ ਕੋਈ ਫਾਇਦਾ ਨਹੀਂ, ਅਸੀਂ ਖਿਲਾਫ ਆ, ਧਰਨਾ ਵੀ ਮਾਰਾਂਗੇ, ਜੇ ਮਰਨਾ ਪਏਗਾ ਮਰਨ ਨੂੰ ਮਨਜ਼ੂਰ ਆ।
ਤੁਹਾਨੂੰ ਇਹ ਡਰ ਹੈ ਵੀ ਜੇ ਨਹਿਰ ਬਣ ਗਈ, ਸਾਨੂੰ ਇੱਕ ਤਾਂ ਜਿਹੜੀ ਵੱਖਰੀ ਮਾਰ ਪੈਣੀ, ਜ਼ਮੀਨਾਂ ਦੀ ਮਾਰ ਪੈਣੀ ਆ, ਉਹ ਮਾਰ ਪੈਣੀ ਉਹ ਵੱਖਰੀ ਹੈ, ਨਾਲ ਸਾਨੂੰ ਜਿਹੜਾ ਬੁੱਢੇ ਨਾਲੇ ਦਾ ਗੰਦਾ ਪਾਣੀ ਆ ਉਹ ਆਵੇਗਾ।
ਗਿੱਦੜਵੇ ਤੋਂ ਲੈ ਕੇ ਸਾਰਾ ਸਾਡੇ ਸੇਮ ਹੈ ਜੀ। ਦਸ ਦਸ ਫੁੱਟ ਮਿੱਟੀ ਪਾ ਲਈ ਲੋਕਾਂ ਨੇ, ਇੱਕ ਕਿੱਲੇ ਤੇ ਵੀਹ ਵੀਹ ਲੱਖ ਰੁਪਈਆ ਖਰਚਾ ਕਰ ਲਿਆ ਹੈ, ਤੇ ਹੁਣ ਇਹ ਚੱਕ ਕੇ ਫੇਰ ਉਹ ਜ਼ਮੀਨਾਂ ਕੁਆਇਰ ਕਰੀ ਜਾਂਦੇ ਆ ਸਾਡੀ।
ਪਹਿਲਾਂ ਤਾਂ ਅਸੀਂ ਉੱਨੀ ਸੌ ਸੱਠ 'ਚ ਹੀ ਉਜਾੜਾ ਹੋਇਆ ਪਿਆ ਸਾਡਾ ਤਾਂ ਪਹਿਲਾਂ ਹੀ, ਪਹਿਲਾਂ ਦੋ ਕੱਢਤੀਆਂ, ਹੁਣ ਤੀਜੀ ਹੋਰ ਕੱਢਣ ਨੂੰ ਫਿਰਦੇ ਆ। ਜਿਹੜਾ ਛੋਟਾ ਜ਼ਿਮੀਂਦਾਰ ਆ ਜਾਊਗਾ ਕਿੱਥੇ ਜੀ?
ਸਾਰੇ ਪਿੰਡ ਦਾ ਪਿੰਡ ਦੀ ਬਰਬਾਦੀ ਹੈ, ਸਾਰਾ ਪਿੰਡ ਹੀ ਉਠਾਉਣਾ ਪਊਗਾ। ਨਹਿਰ ਦੇ ਉੱਤੇ ਹੈ ਵਸਿਆ ਨਹਿਰ ਦਾ, ਉਹ ਵੀ ਤੁਸੀਂ ਜਾਂਦੇ ਦੇਖ ਕੇ ਜਾਓ, ਸਾਰੇ ਪਿੰਡ ਦਾ ਪਿੰਡ ਹੀ ਨਹਿਰ ਤੇ ਬੈਠਾ। ਹਾਂ, ਸਾਡਾ ਸਾਡਾ ਦਸ ਕਰਮਾਂ ਦੇ ਸਾਡਾ ਪਿੰਡ
ਆਪਣਾ ਸੌ ਫੁੱਟ ਵੀ ਨਹੀਂ, ਕਈ ਕਰਦਾ ਸੌ ਵੀ ਨਹੀਂ ਇੱਥੋਂ।
ਸਾਡਾ ਤਾਂ ਪੁਲ ਤੋਂ ਜੇ ਨਹਿਰ ਤੋਂ ਰੈਂਪ ਵੀ ਨਹੀਂ ਬਣਨਾ ਥੱਲੇ ਉਤਰਨ ਨੂੰ, ਗਾਂਹ ਲੋਕਾਂ ਦੇ ਘਰ ਆ ਗਏ, ਰੈਂਪ ਉਤਰਨ ਨੂੰ ਰੈਂਪ ਵੀ ਨਹੀਂ ਬਣਨਾ, ਚੀਜ਼ ਚੜ੍ਹਨ ਉਤਰਨ ਨੂੰ।
ਇਸ ਇਲਾਕੇ ਨੂੰ ਕੈਂਸਰ ਤੇ ਸਾਰੀਆਂ ਬਿਮਾਰੀਆਂ ਇਸ ਇਲਾਕੇ ਨੂੰ ਦੇ ਦੇਣੀਆਂ, ਹਰੀ ਕੇ ਪੱਤਣ ਤੋਂ ਲੈ ਕੇ ਤੇ ਮਿੱਡੂ ਖੇੜੇ ਤੱਕ, ਸਾਰੇ ਲੋਕ ਇੱਥੋਂ ਦੇ ਮਰੀਜ਼ ਪਤਾ ਨਹੀਂ ਕਿਹੜੇ ਹਸਪਤਾਲ ਜਾਇਆ ਕਰਨਗੇ।
ਮਿੱਡੂ ਖੇੜੇ ਤੁਹਾਨੂੰ ਇਹ ਲੱਗਦਾ ਕਿ ਜਿਹੜੀਆਂ ਪਿੱਛੇ ਪਾਲਿਸੀਆਂ ਕੁਝ ਹੋਰ ਚੱਲ ਰਹੀਆਂ, ਲੋਕਾਂ ਨੂੰ ਇਹ ਵਡਿਆਈ ਕਰਕੇ ਕਿ ਮਾਲਵਾ ਨਹਿਰ ਬਣ ਰਹੀ ਹੈ, ਬਾਗੋ ਬਾਗ ਹੈ ਲੋਕ, ਇਹ ਦੂਜੇ ਪਾਸੇ ਲੋਕਾਂ ਨੂੰ ਇਹ ਭਰਮਾਇਆ ਜਾ ਰਿਹਾ।
ਸਰਕਾਰ ਨੇ ਪਾਣੀ ਹੀ ਦੇਣਾ ਹੋਵੇ ਤਾਂ ਇਹਦੇ 'ਚ ਦਸ ਕਿਊਸਕ ਹੋਰ ਪਾ ਲਓ ਇਹ ਦਰਿਆ 'ਚ, ਤੇ ਸਾਨੂੰ ਰਾਜਸਥਾਨ 'ਚੋਂ ਹੀ ਮੋਘੇ ਦੇ ਦਿਓ, ਰਾਜਸਥਾਨ ਨਹਿਰ 'ਚ ਹੀ ਦੇ ਦਿਓ ਮੋਘੇ, ਗੱਲ ਹੀ ਖਤਮ ਹੈ। ਨਾ ਨਹਿਰ ਬਣਾਉਣ ਦੀ ਲੋੜ, ਨਾ ਕੁਝ ਕਰਨ ਦੀ ਲੋੜ, ਸਾਨੂੰ ਰਾਜਸਥਾਨ 'ਚੋਂ ਮੋਘੇ ਦੇ ਦਿਓ। ਸਾਰੀ ਜ਼ਮੀਨ ਇਹ ਪੰਜਾਬ ਸਰਕਾਰ ਦੀ ਹੈ, ਕਿਉਂ ਜ਼ਮੀਨ ਕੁਆਇਰ ਕਰਨ ਦੀ ਕੀ ਜ਼ਰੂਰਤ ਹੈ? ਆ ਜਿੰਨੀ ਮਰਜ਼ੀ ਚੌੜੀ ਕਰ ਲਓ ਇਹਨੂੰ, ਦੇਖੋ ਇੱਧਰ।
ਤੁਸੀਂ ਕਿਤੇ ਇਹ ਤਾਂ ਨਹੀਂ ਵੀ ਵਿਰੋਧੀ ਪਾਰਟੀਆਂ ਦੇ ਇਕੱਠੇ ਹੋਏ ਵੇ ਆ ਵੀ ਕਿਤੇ ਸਰਕਾਰ ਖਿਲਾਫ ਹੀ ਬਸ ਵੀ ਇਹ ਗੱਲ ਕਰਨੀ ਕਰਨੀ ਤੁਹਾਨੂੰ?
ਪੁੱਛ ਲਓ ਜੀ।
ਹੈ ਜੀ,
ਆ ਦੋ ਦੋ ਕਿੱਲਿਆਂ ਦੀ ਕਾਹਦੀ ਪਾਰਟੀ ਵਿਚਾਰੇ ਦੀ, ਇੱਕ ਦੋ ਦੋ ਕਿੱਲੇ
ਛੋਟੇ ਖੁੱਡੀਆਂ ਸਾਹਿਬ ਨੂੰ ਵੋਟਾਂ ਪਾ ਪਾ ਅਸੀਂ ਆਪ ਜਿਤਾਇਆ ਤੇ ਹੁਣ ਅਸੀਂ ਉਹਦੇ ਕੋਲ ਜਾਂਦੇ ਹਾਂ, ਸਾਡੀ ਕੋਈ ਨਹੀਂ ਸੁਣਦਾ।
ਹਾਂ,
ਇਹਦੇ ਧਰਨੇ ਵੀ ਲਾਵਾਂਗੇ ਜੇ ਸਾਡੀ ਨਾ ਸਰਕਾਰ ਨੇ ਸੁਣੀ।
ਧੱਕੇ ਨਾਲ ਆ ਗਏ ਫਿਰ?
ਹਾਂਜੀ, ਨਾ ਨਾ, ਇੱਥੇ ਧਰਨੇ ਲਾਵਾਂਗੇ, ਮਰ ਮਟਾਂਗੇ ਜੀ ਅਸੀਂ।
ਜੇ ਪੱਟਣੇ ਆ ਗਏ?
ਅਸੀਂ ਨਹਿਰ ਨਹੀਂ ਨਿਕਲ ਦਿੰਦੇ ਜੀ, ਸਾਨੂੰ ਮਰਨਾ ਪੈ ਜੇ ਨਹਿਰ ਨਹੀਂ ਅਸੀਂ ਨਿਕਲਣ ਦਿੰਦੇ। ਇਹ ਤੁਹਾਨੂੰ ਦੱਸਤਾ, ਨਾ ਅਸੀਂ ਕੁਐਰ ਕਰਨ ਦਈਏ ਸਰਕਾਰ ਨੂੰ ਜ਼ਮੀਨ, ਨਾ ਅਸੀਂ ਪੈਸੇ ਚੱਕੀਏ, ਹਾਂਜੀ, ਨਾ ਅਸੀਂ ਅੱਜ ਇਹਨਾਂ ਦੇ ਚਾਹੇ ਸਾਨੂੰ ਜਿੰਨਾ ਮਰਜ਼ੀ ਕੋਈ ਲਾਲਚ ਦੇਵੇ, ਨਾ ਅਸੀਂ ਕੋਈ ਲਾਲਚ ਲਈਏ। ਅਸੀਂ ਨਹਿਰ ਦੇ ਬਰਖਲਾਫ ਹਾਂ ਤੇ ਬਰਖਲਾਫ ਹੀ ਰਵਾਂਗੇ।
ਉਦੋਂ ਕੁਝ ਵੀਡੀਓ ਆਈਆਂ ਕਿਸਾਨਾਂ ਦੀਆਂ ਬਾਗੀਆਂ ਪਾਉਂਦਿਆਂ ਦੀਆਂ ਕਿ ਬੜਾ ਮਜ਼ਾ ਨਜ਼ਾਰਾ ਆਊਗਾ ਜੀ, ਪਹਿਲੀ ਵਾਰ ਨਹਿਰ ਨਿਕਲ ਰਹੀ ਹੈ। ਉਹ ਕਿਸਾਨ ਕੌਣ ਸੀ ਜਿਹੜੇ ਇੰਨੇ ਖੁਸ਼ ਸੀ?
ਸਰਕਾਰ ਕਹਿੰਦੀ ਅਸੀਂ ਸਰਵਾ ਕਰਾਇਆ, ਸਾਰੇ ਖੁਸ਼ ਹੈ, ਸਾਡੇ ਕੋਲੇ ਬੰਦਾ ਨਹੀਂ ਪਹੁੰਚਿਆ ਕੋਈ। ਦੱਸੋ ਸਾਡੇ ਕੋਲੇ ਕੌਣ ਪਹੁੰਚਿਆ? ਇਹ ਕਹਿੰਦੇ ਪੰਜਾਬ ਪੰਜਾਬੀ ਯੂਨੀਵਰਸਿਟੀ ਵਾਲੇ ਅੱਗੇ ਆ ਕੇ ਇੱਥੇ ਸਰਵਾ ਕਰਕੇ ਗਏ ਆ। ਦੱਸੋ ਸਾਡੇ ਕੋਲੇ ਕੌਣ ਆ ਕੇ ਗਿਆ? ਅਸੀਂ ਤਾਂ ਨਾ ਜੀ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਖਿਲਾਫ ਹੈ।
ਪੁੱਛ ਕੇ ਨਹੀਂ ਗਿਆ
ਸਾਡੇ ਇਲਾਕੇ ਨੂੰ ਕੋਈ ਪਾਣੀ ਦੀ ਲੋੜ ਨਹੀਂ ਕਿਸੇ ਕਿਸਮ ਦੀ, ਇਹ ਜਾਣ ਬੁੱਝ ਕੇ ਥੋਪਿਆ ਜਾ ਰਿਹਾ ਸਾਨੂੰ। ਅਸੀਂ ਇਸ ਦੇ ਵਿਰੋਧ ਹੈ, ਇਹ ਲੋਕਾਂ ਦੀਆਂ ਲੜਾਈਆਂ
ਇਹ ਲੋਕਾਂ ਦੀਆਂ ਲੜਾਈਆਂ ਕਰਾਉਣਗੇ ਜੀ ਇੱਥੇ। ਕੋਈ ਰਸਤੇ ਲਏ ਕਿਸੇ ਨੇ ਭਰਾਮੀ ਚੌਰ ਤੇ, ਕਿਸੇ ਨੇ ਕੁਰਤੇ, ਸਾਨੂੰ ਮਰਾਉਣਗੇ ਲੋਕਾਂ ਨੂੰ ਆਪਸ ਵਿੱਚ।
ਪਹਿਲਾਂ ਵਾਲੇ ਸੀਐਮ ਸਾਹਿਬ ਨੇ ਸਾਨੂੰ ਸੌ ਕਰੋੜ ਰੁਪਏ ਦਾ ਲਾ ਕੇ ਸਾਨੂੰ ਸੈਫਨ ਪਾ ਕੇ ਦਿੱਤਾ ਜੀ। ਅੰਡਰਗਰਾਉਂਡ ਸੈਫਨ ਹੈ, ਸਾਡੇ ਲਿਫਟ ਪੰਪ ਨਹੀਂਗੇ ਸਾਡੇ ਤਾਂ ਉਹ ਚ ਸਾਫ਼ ਕਰਕੇ ਪਾਉਂਦੀ, ਚਾਰ ਪਿੰਡਾਂ ਨੂੰ ਪਾਣੀ ਦੇ ਲੈਣ ਉਹਦੇ ਵਿੱਚ।
ਇਸ ਵਕਤ ਅਸੀਂ ਪਿੰਡ ਮਿੱਡੂ ਖੇੜਾ ਦੇ ਵਿੱਚ ਹਾਂ, ਜਿੱਥੇ ਮਾਲਵਾ ਨਹਿਰ ਨੂੰ ਲੈ ਕੇ ਲੋਕ ਇਕੱਤਰ ਹੋਏ ਆ। ਲੋਕ ਮਾਲਵਾ ਨਹਿਰ ਦੇ ਖਿਲਾਫ ਨੇ ਇਸ ਏਰੀਏ ਦੇ ਵੀ। ਇਸ ਏਰੀਏ ਦੇ ਲੋਕਾਂ ਦਾ ਇਹੀ ਕਹਿਣਾ ਹੈ, ਜਿਵੇਂ ਬਾਕੀ ਜਗ੍ਹਾ ਦੇ ਉੱਤੇ ਚਰਚਾ ਹੈ ਕਿ ਸਾਨੂੰ ਮਾਲਵਾ ਨਹਿਰ ਨਹੀਂ ਚਾਹੀਦੀ, ਪਰ ਸਰਕਾਰ ਕਹਿ ਰਹੀ ਹੈ ਕਿ ਮਾਲਵਾ ਨਹਿਰ ਦਾ ਫਾਇਦਾ ਬਹੁਤ ਹੈ। ਆਜ਼ਾਦੀ ਤੋਂ ਬਾਅਦ ਇਹ ਪਹਿਲੀ ਨਹਿਰ ਸਰਕਾਰ ਹੈ ਜਿਹੜੀ ਕੱਢ ਰਹੀ ਹੈ, ਅੱਜ ਤੱਕ ਨਹੀਂ ਕਿਸੇ ਨੇ ਨਹਿਰ ਨਹੀਂ ਕੱਢੀ। ਲੋਕ ਕਿਉਂ ਨਾ ਖੁਸ਼ ਨੇ, ਲੋਕ ਕਿਉਂ ਇਸ ਦੇ ਖਿਲਾਫ ਨੇ, ਗੱਲਬਾਤ ਕਰਦੇ ਹਾਂ। ਅੰਕਲ ਜੀ, ਸਰਕਾਰ ਕਹਿ ਰਹੀ ਹੈ ਨਹਿਰ ਦਾ ਬਹੁਤ ਵੱਡਾ ਫਾਇਦਾ ਹੋਣਾ ਹੈ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਨਿਕਲ ਰਹੀ ਹੈ, ਤੁਹਾਨੂੰ ਕਿਉਂ ਨਹੀਂ ਲੱਗਦਾ ਇਹਦਾ ਫਾਇਦਾ? ਤੁਸੀਂ ਕੀ ਮੰਨਦੇ ਹੋ ਵੀ ਕਿਉਂ ਨਹੀਂ ਨਿਕਲਣੀ ਚਾਹੀਦੀ ਇਹ?
ਇਸ ਨਹਿਰ ਦਾ ਜੀ ਕੋਈ ਫਾਇਦਾ ਨਹੀਂ। ਜੇ ਫਾਇਦਾ ਹੋਵੇ ਤਾਂ ਅਸੀਂ ਪਹਿਲੇ ਦਿਨ ਹੀ ਕਹਿ ਦਿੰਦੇ। ਕਾਰਨ ਕੀ ਹੈ, ਪੁਰਾਣੇ ਮੋਘੇ ਲੱਗੇ ਹੋਏ ਹੈ, ਸਾਰਾ ਸਿਸਟਮ ਬਿਲਕੁਲ ਓਕੇ ਚੱਲੀ ਜਾਂਦਾ ਹੈ। ਹੁਣ ਜਿਹੜਾ ਪਰਲੇ ਪਾਸੇ ਤੁਸੀਂ ਵੇਖੋਗੇ, ਨਾਲ ਪਿੰਡ ਹੈ, ਨਾਲ ਲੋਕਾਂ ਦੀ ਜ਼ਮੀਨ ਹੈ, ਨਾਲ ਟੋ ਡਰੇਨ ਹੈ, ਕਿੱਥੋਂ ਕਰ ਲੈਣਗੇ? ਹੁਣ ਹਰੇਕ ਦੇ ਇੱਧਰਲੇ ਪਾਸੇ ਉਧਰ ਪਾਣੀ ਜਾ ਹੀ ਨਹੀਂ ਸਕਦਾ, ਪਹਿਲਾਂ ਤਾਂ ਪਾਸਾ ਹੀ ਪੁੱਠਾ ਹੈ, ਚੜ੍ਹਦਾ ਪਾਸਾ ਆ ਗਿਆ, ਪਾਣੀ ਨਹੀਂ ਜਾ ਸਕਦਾ ਜੀ।
ਹੂੰ ਚੜ੍ਹਦਾ ਪਾਸਾ ਆ ਗਿਆ,
ਸਭ ਤੋਂ ਵੱਡੀ ਗੱਲ ਤੇ ਹੈ, ਉਹ ਲੋਕ ਕੀ ਕਰਨਗੇ ਫਿਰ? ਆਹ ਪਿੰਡ ਦੇ ਪਾਣੀ ਸਹੀ ਤਰੀਕੇ ਨਾਲ ਆਉਂਦਾ ਹੈ, ਹੁਣ ਇਹ ਪਿੰਡ ਅਖੀਰ ਤੇ ਜਾ ਵੜਨਗੇ। ਜਦੋਂ ਦਾ ਪਾਣੀ ਦੀ ਲੋੜ ਹੋਈ ਉਦੋਂ ਤਾਂ ਪਿੱਛੋਂ ਆਉਣਾ ਨਹੀਂ, ਤੇ ਨਹੀਂ ਇੱਥੇ ਟੁੱਟੂਗਾ। ਇੱਥੇ ਕਰਾਂਗੇ ਕੀ? ਉੱਚੇ ਉੱਚੇ ਥਾਂ ਇਹ ਬਣਨੀ ਹੈ, ਥੱਲੇ ਪਾਣੀ, ਪਿੰਡ ਨੀਵਾਂ, ਤੇ ਜ਼ਮੀਨ ਵੀ ਬੇਆਬਾਦ ਹੋ ਜਾਣਗੀ ਜਦੋਂ ਪਾਣੀ ਆਉਣਾ ਹੀ ਨਹੀਂ ਇੱਥੇ, ਆ ਹੀ ਨਹੀਂ ਸਕਦਾ ਜਦੋਂ ਤੋਂ ਕਿਸੇ ਹਾਲਤ ਹੀ ਜਾ ਸਕਦਾ।
ਪਿੰਡ ਨੀਵਾਂ, ਹੂੰ
ਸੇਮ ਵਾਲਾ ਏਰੀਆ ਤੇ ਕਿੱਥੋਂ ਕਿਵੇਂ ਮਿੱਟੀ ਪੈ ਜੂ, ਕੀ ਗੱਲ ਹੋ ਜੂ ਸਾਰੀ।
ਹੁਣ ਸਾਰਾ ਪ੍ਰਬੰਧ ਬਹੁਤ ਵਧੀਆ ਚੱਲੀ ਜਾਂਦਾ ਹੈ। ਕੋਈ ਅੱਜ ਦਾ ਥੋੜੀ ਹੈ, ਕੋਈ ਪੁਰਾਣੀਆਂ ਗੌਰਮੈਂਟਾਂ, ਕੋਈ ਪੰਜਾਹ ਗੌਰਮੈਂਟਾਂ ਬਦਲ ਗਈਆਂ, ਹਰੇਕ ਨਾਲ ਹੁੰਦੀ। ਜੇ ਐਡੇ ਹੀ ਸਾਈਡ ਹੁੰਦੇ ਹਰੇਕ ਹੀ ਕੱਢ ਪੈਂਦਾ ਇਹਨੂੰ, ਕੋਈ ਐਡਾ ਗੱਲ ਨਹੀਂ, ਸਾਰਾ ਕੁਝ ਬਿਲਕੁਲ ਸਹੀ ਚੱਲਦਾ ਹੈ।
ਹੂੰ
ਇਹ ਤਾਂ ਇਹ ਹੈ ਵੀ ਇੱਕ ਪਿੰਡ ਨੂੰ ਉਜਾੜ ਕੇ ਦੂਜੇ ਥਾਂ ਨਵੇਂ ਵਸਾ ਲਓਗੇ ਤੁਸੀਂ, ਉਹ ਚੀਜ਼ ਹੈ।
ਹੂੰ
ਜਦੋਂ ਅਸੀਂ ਮੰਗਦੇ ਹੀ ਨਹੀਂ ਵੀ ਸਾਨੂੰ ਲੋੜ ਹੀ ਨਹੀਂ, ਸਾਨੂੰ ਤਾਂ ਜਿੰਨਾ ਪਾਣੀ ਚੱਲੀ ਜਾਂਦਾ ਇੰਨਾ ਸ਼ੁਕਰ ਹੈ।
ਹੂੰ।
ਉਹ ਜੋ ਭਾਵੇਂ ਇਹ ਸਰਕਾਰ ਨੇ ਦਿੱਤਾ ਸੀ ਤਾਂ ਹੀ ਮੰਨਦੇ ਚਲੋ, ਪਰ ਪੁਰਾਣੀਆਂ ਸਰਕਾਰਾਂ ਦਾ ਦਿੱਤਾ ਹੋਇਆ ਹੈ। ਪਰ ਇਹ 'ਚ ਡੰਡਾ ਨਹੀਂ ਅਡਾਉਣਾ ਚਾਹੀਦਾ, ਗਲਤ ਗੱਲ ਨਹੀਂ ਕਰਨਾ ਚਾਹੀਦਾ। ਜੇ ਕੋਈ ਇੱਕ ਦੋ ਅਫਸਰਾਂ ਨੇ ਕਿਸੇ ਦੀ ਵੱਡੇ ਮੰਤਰੀਆਂ ਦੀ ਜਾਂ ਕਿਸੇ ਦੀ ਗੱਲ ਕਰ ਲਈ, ਜਾਂ ਹੁਣ ਪਤਾ ਨਹੀਂ ਇਹਦੇ ਪਿੱਛੇ ਰਾਜ ਕੀ ਹੈ, ਕੋਈ ਇਹਦਾ ਚ- ਚਾਹੁੰਦੇ ਆ ਵੀ ਇਸ ਲੋਟ ਨੂੰ ਬਲਵਾ ਦਾ ਕੋਈ ਅਸੀਂ ਇੱਕ ਵਾਰੀ ਇਸ਼ਤਿਹਾਰ ਲਾ ਲਈਏ, ਬੋਰਡ ਲਾ ਲਈਏ।
ਹੂੰ
ਇਹ ਨਵੇਂ ਨਵੇਂ ਕੰਮ ਆਪਦੇ ਲੁਕਾਉਣ ਨੂੰ ਇਹ ਸਰਕਾਰਾਂ ਗੱਲ ਕਰੀ ਜਾਂਦੀਆਂ, ਕਦੇ ਕਿਸੇ ਪਾਸੇ ਨੂੰ ਜਾ ਵੜਦੀ ਹੈ, ਕਦੇ ਕੋਈ ਧਾਰਮਿਕ ਇਸ਼ੂ ਲੈ ਲੈਂਦੇ ਆ, ਕਦੇ ਕੋਈ ਲੈ ਲੈਂਦੇ ਆ। ਇਹ ਤਾਂ ਮਾਰਨਾ ਤਾਂ ਸਾਨੂੰ ਜੱਟਾਂ ਨੂੰ ਉਹਨਾਂ ਨੇ। ਸੋ ਇਸ ਕਰਕੇ ਅਸੀਂ ਤਾਂ ਇਸ ਤੇ ਬਿਲਕੁਲ ਬਰਖਲਾਫ ਹੈ ਜੀ। ਹਰੇਕ ਬੱਚਾ ਬੱਚੀ ਇਸ ਤੇ ਚੀਜ਼ ਦੇ ਉਲਟ ਹੈ। ਹਰੇਕ ਜੋ ਵੀ ਕੋਈ ਐਕਸ਼ਨ ਕਰਨਾ ਪਿਆ ਉਹ ਕਰਨਗੇ, ਸਖਤਾਈ ਨਾਲ ਕਰਨਗੇ, ਕੋਈ ਜ਼ਮੀਨ ਨਹੀਂ ਨਿਕਲਣ ਦੇ। ਹੁਣ ਜ਼ਮੀਨ ਇਹਦਾ ਕੀ ਭਾਅ ਦੇਣਗੇ? ਜ਼ਮੀਨ ਕਿਸੇ ਦੀ ਓੜਾ ਨਹੀਂ ਮਿਲਦੀ, ਨਾਲ ਮਿਲਦੀ ਜਿਹਦੇ ਦੋ ਕਿੱਲੇ ਆ ਮੰਨ ਲਓ, ਦੋਹੀਂ ਆ ਗਈ, ਉਹ ਕੁਟਲੀਆਂ ਵਜਾਊਗਾ, ਕੀ ਕਰੂਗਾ ਉਹ? ਪਿਓ ਦਾਦੇ ਦੀ ਜ਼ਮੀਨ ਹੈ। ਕਈਆਂ ਦੇ ਆਹ ਹਾਲਾਤ ਹੋ ਜਾਣੇ, ਕਈਆਂ ਦੇ ਨਾਲ ਘਰ ਪਾਉਣ ਨੂੰ ਵਿਚਾਰਿਆਂ ਨੇ ਮਿੱਟੀ ਪਾਈ ਹੋਈ ਹੈ, ਤੁਹਾਨੂੰ ਦਿਖਾ ਦਿਆਂਗੇ ਇੱਥੇ, ਤੇ ਉਹ ਕੀ ਕਰੂਗਾ ਬੰਦਾ, ਕਿੱਥੋਂ ਜ਼ਮੀਨ ਲੈ ਲੂਗਾ?
ਹੂੰ
ਸੋ ਇਸ ਕਰਕੇ ਟੋਟਲੀ ਚੀਜ਼ ਗਲਤ ਹੈ। ਪਤਾ ਨਹੀਂ ਕਿਉਂ ਇਹਨਾਂ ਦੇ ਮਤਲਬ ਵੀ ਕੋਈ ਦਿਮਾਗ 'ਚ ਕੀ ਗੱਲ ਆਈ ਹੈ। ਸੋ ਇਸ ਕਰਕੇ ਸਾਰੇ ਨਗਰੀ ਸਾਡਾ ਫੱਤਾ ਕਹਿਰਾ ਦੇ ਲਾਸਟ ਪਿੰਡ ਸੀ, ਸਾਡੀ ਵੀ ਇਹੀ ਹੈ ਵੀ ਕੋਈ ਸਾਨੂੰ ਇਸ ਦੀ ਜ਼ਰੂਰਤ ਨਹੀਂ ਜੀ।
ਅੱਛਾ ਅੰਕਲ, ਜਿਵੇਂ ਆਹ ਆਪਾਂ ਨਹਿਰ ਤੇ ਖੜੇ ਹਾਂ, ਜਿਹੜੀ ਪੰਜਾਬ ਵਾਲੀ ਨਹਿਰ ਵੱਜਦੀ ਹੈ, ਦੋ ਨਹਿਰਾਂ, ਇੱਕ ਨੂੰ ਰਾਜਸਥਾਨ ਕਨਾਲ ਕਹਿੰਦੇ, ਇਹਨੂੰ ਸਰਹੰਦ ਕਹਿੰਦੇ, ਇਹਨੂੰ ਕਿ ਹਾਂਜੀ। ਇਹ ਇਹ ਮਤਲਬ ਨਹਿਰ ਦੇ ਵਿੱਚੋਂ ਕੋਈ ਪਾਣੀ ਅ, ਜ਼ਿਆਦਾ ਅ, ਮਤਲਬ ਪਾਣੀ ਇਸ ਨਹਿਰ ਦੇ ਵਿੱਚੋਂ ਤੁਹਾਡਾ ਸਰਦਾ ਨਹੀਂ ਇਸ ਨਹਿਰ ਨਾਲ, ਇਹ ਨਹਿਰ ਤੋਂ ਪਾਣੀ ਘੱਟ ਰਹਿੰਦਾ ਜਿਹੜਾ ਕਿ ਤੁਹਾਨੂੰ ਇੱਧਰ ਨਹਿਰ ਚਾਹੀਦੀ ਹੈ ਹੋਰ ਇੱਕ।
ਮਨੂ,
ਸਭ ਤੋਂ ਵੱਡੀ ਗੱਲ ਹੈ, ਜਿੰਨੀ ਦੋ ਕਿਊਸਕ ਕਹਿੰਦੇ ਇਹ ਨਹਿਰ, ਉਹਨਾਂ ਪ- ਆਹ ਰਾਜਸਥਾਨ ਨੂੰ ਪਾਣੀ ਜਾਈ ਜਾਂਦਾ ਹੈ, ਵਾਧੂ ਪਾਣੀ ਇਸ ਨਹਿਰ ਦਾ, ਕਿਉਂਕਿ ਇਹ ਇਹ ਨਹਿਰ ਪੰਜਾਬ ਦੀ ਨਹਿਰ ਹੈ, ਫਿਰ ਵਾਧੂ ਪਾਣੀ ਜਾਈ ਜਾਂਦਾ ਹੈ।
ਹਾਂ।
ਸਿਰਫ ਮਕਸਦ ਇਹਨਾਂ ਦਾ ਇਹ ਹੈ, ਸਾਡੇ ਉਧਰ ਬੁੱਢੇ ਨਾਲੇ ਦਾ ਪਾਣੀ ਦੇ ਕੇ ਸਾਨੂੰ ਇਹ ਸਾਰਾ ਦਾ ਸਾਰਾ ਪਾਣੀ ਰਾਜਸਥਾਨ ਨੂੰ ਦੇ ਰਹੇ ਆ ਦੋਨੇ ਨਹਿਰਾਂ ਦਾ। ਇਹ ਮੇਨ ਮਕਸਦ ਹੈ ਰਾਸਤ ਇਹਨਾਂ ਦਾ, ਪੰਜਾਬ ਸਰਕਾਰ ਦਾ, ਵੀ ਸਾਨੂੰ ਉਧਰੋਂ ਦੇ ਕੇ ਪਾਣੀ ਇਹਨਾਂ ਨੇ ਬੁੱਢੇ ਨਾਲੇ ਦਾ ਗੰਦਾ ਪਾਣੀ, ਨਾਲੇ ਤਾਂ ਸਾਨੂੰ ਕੈਂਸਰ ਨਾਲ ਮਾਰਨਗੇ ਹੈ ਜੀ, ਤੇ ਇਧਰੋਂ ਸਾਰੇ ਦਾ ਸਾਰਾ ਚੰਗਾ ਪਾਣੀ, ਦੋਨੇ ਨਹਿਰਾਂ ਦਾ ਪਾਣੀ ਇਹਨਾਂ ਨੇ ਰਾਜਸਥਾਨ ਨੂੰ ਦੇਣਾ, ਵਾਧੂ ਪਾਣੀ ਇਹ ਚੋਂ, ਕਿਉਂਕਿ ਲਿਫਟ ਪੰਪ ਪੱਟ ਦੇਣੇ ਆ ਜੀ ਉਧਰ ਇਹਨਾਂ ਨੇ ਛੇ ਛੇ ਇੰਚੀ ਦੇ ਡਿਜ਼ਾਈਨ ਬਣਾ ਕੇ, ਛੇ ਇੰਚੀ ਮੋਘਾ ਬਣਾ ਕੇ ਉਹਦੇ ਵਿੱਚੋਂ ਗਾਹਾਂ ਲਿਫਟ ਪੰਪ ਲਾਉਣਾ ਜੀ।
ਹੂੰ ਠੀਕ ਹੈ। ਹੂੰ ਹੂੰ ਹੂੰ
ਇਹ ਗੱਲ ਨਹੀਂ ਤੁਸੀਂ ਖੁੱਲਾ ਪਾਣੀ ਚੱਕ ਲਓਗੇ। ਉਹ ਇਹਨਾਂ ਨੇ ਡ- ਆਪਣਾ ਜਿਹੜੀ ਇਹਨਾਂ ਡਰਾਇੰਗ ਬਣਾਈ ਹੈ ਨਾ, ਉਹ ਇੱਕ ਛੱਪੜ ਬਣਾ ਕੇ ਛੇ ਇੰਚੀ ਦੀ ਉਹ ਚ ਪਾਈਪ ਲਾ ਕੇ ਗਾਹਾਂ ਉਸ ਤੋਂ ਬਾਅਦ ਲਿਫਟ ਪੰਪ ਲਾਉਣਾ। ਉਹ ਜਦੋਂ ਪਾਣੀ ਘਟ ਜਾ ਕਰੂਗਾ, ਉਦੋਂ ਮੋਟਰ ਪਾਣੀ ਛੱਡ ਜਾ ਕਰੂਗੀ, ਤੇ ਜਦੋਂ ਪਾਣੀ ਹੋਇਆ ਕਰੂਗਾ ਉਦੋਂ ਚੱਕ ਲਿਆ ਕਰੂਗੀ।
ਹੂੰ
ਆਹ ਕੰਮ ਹੈ ਜੀ, ਇਹ ਸਾਰੇ ਦਾ ਸਾਰਾ ਪਾਣੀ ਇਹਨਾਂ ਨੇ ਰਾਜਸਥਾਨ ਨੂੰ ਦੇਣਾ, ਸਾਨੂੰ ਸਾਰੇ ਮਾਲਵੇ ਨੂੰ, ਬਠਿੰਡਾ, ਗਿੱਦੜਬਾਹਾ, ਸਾਰੇ ਮਾਲਵੇ ਨੂੰ ਇਹਨਾਂ ਨੇ ਬੁੱਢੇ ਨਾਲੇ ਦਾ ਪਾਣੀ ਦੇਣਾ। ਇਹ ਹੈ ਸ- ਸਰਕਾਰ ਦੀ ਨੀਤੀ। ਇਹ ਨੀਤੀ ਸਾਨੂੰ ਸਮਝ ਆ ਗਈ। ਸਰਕਾਰ ਅੱਜ ਅੱਜ ਲੁਕੋਵੇ ਜਾਂ ਕੁਛ ਕਰ ਲੇ, ਇਹ ਮੂਹਰੇ ਆਉਣਾ ਹੀ ਆਉਣਾ।
ਇਹ ਤੁਸੀਂ ਉੱਥੇ ਹਰੀਕੇ ਪੱਤਨ ਵੀ ਅਸੀਂ ਜਾ ਕੇ ਵੀਡੀਓ ਬਣਾ ਕੇ ਲਿਆਏ ਆ। ਇੱਕ ਪਾਸੇ ਸਾਰੇ ਦਾ ਸਾਰਾ ਦੋ ਦਰਵਾਜ਼ੇ ਹੁਣ ਇਸ ਟਾਈਮ ਰਾਜਸਥਾਨ ਕਨਾਲ 'ਚ ਪੈ ਰਹੇ ਆ, ਉਹ ਦੋ ਦਰਵਾਜ਼ੇ ਬਣਾ ਕੇ ਇਹ ਸਾਰਾ ਮਾਲਵੇ ਨੂੰ ਦੇ ਰਹੀ ਹੈ ਸਾਰੇ ਦਾ ਸਾਰਾ।
ਹੂੰ ਮਤਲਬ ਤੁਹਾਨੂੰ ਇਹ ਡਰ ਹੈ ਵੀ ਜੇ ਨਹਿਰ ਬਣ ਗਈ, ਸਾਨੂੰ ਇੱਕ ਤਾਂ ਜਿਹੜੀ ਵੱਖਰੀ ਮਾਰ ਪੈਣੀ, ਜ਼ਮੀਨਾਂ ਦੀ ਮਾਰ ਪੈਣੀ ਆ, ਉਹ ਮਾਰ ਪੈਣੀ ਉਹ ਵੱਖਰੀ ਹੈ, ਨਾਲ ਸਾਨੂੰ ਜਿਹੜਾ ਬੁੱਢੇ ਨਾਲੇ ਦਾ ਗੰਦਾ ਪਾਣੀ ਆ ਉਹ ਆਵੇਗਾ, ਜਿਹੜਾ ਸਾਡਾ ਸਹੀ ਪਾਣੀ, ਜਿਹੜਾ ਚੰਗਾ ਪਾਣੀ ਫਿਰ ਵੀ ਕਿਸੇ ਹੱਦ ਤੱਕ ਜੇ ਥੋੜੀ ਬਹੁਤੀ ਮਿਲਾਵਟ ਹੈ ਉਹ ਗੰਦੇ ਪਾਣੀ ਦੀ, ਇਹ ਨਿਰਾ ਦਾ ਨਿਰਾ ਰਾਜਸਥਾਨ ਨੂੰ ਚਲਿਆ ਜਾਵੇਗਾ ਤੇ ਸਾਨੂੰ ਜ਼ਹਿਰ ਆਊਗਾ।
ਹਾਂਜੀ, ਦੋਨੇ ਦੋਨੇ ਦੀਆਂ ਦੋਨੇ ਨਹਿਰਾਂ ਅੱਜ ਤੁਸੀਂ ਦੇਖ ਲਿਓ ਪਾਉਂਦੀ, ਅੱਜ ਤੋਂ ਕੋਈ ਜੇ ਇਹਨਾਂ ਨੇ ਨਹਿਰ ਕੱਢਤੀ ਆ, ਦੋਨੇ ਦੀਆਂ ਦੋਨੇ ਨਹਿਰਾਂ ਰਾਜਸਥਾਨ ਨੂੰ ਜਾਣਗੀਆਂ।
ਹਾਂ,
ਇਹ ਚੋਂ ਇਹਨਾਂ ਨੇ ਸਾਰਾ ਬੰਦ ਕਰਨਾ, ਪੰਜਾਬ ਨੂੰ ਪਾਣੀ ਦੇਣਾ ਹੌਲੀ ਹੌਲੀ। ਕੁਛ ਇਹਨਾਂ ਨੇ ਉਧਰ ਦੇਣਾ ਗੰਗਾ ਨਗਰ ਸਾਈਡ, ਕੁਛ ਇੱਧਰ ਲਿਆ ਕੇ ਇਹਨਾਂ ਨੇ ਰਾਜਸਥਾਨ ਨੂੰ ਦੇਣਾ। ਸਾਨੂੰ ਮਾਰਨਾ ਸਾਰੇ ਪੰਜਾਬ ਨੂੰ। ਅਸੀਂ ਪੰਜ ਦਰਿਆਵਾਂ ਦੀ ਧਰਤੀ ਵਾਲੇ ਵੱਜਦੇ ਆਂ ਤੇ ਸਾਨੂੰ ਲੁਧਿਆਣੇ ਦਾ ਗੰਦ ਪਿਆਉਣਾ ਇਹਨਾਂ ਨੇ ਇਕੱਠਾ ਕਰਕੇ, ਸਾਰਾ ਗਿੱਦੜਵਾ, ਬਠਿੰਡਾ, ਫਰੀਦਕੋਟ ਸਾਰਿਆਂ ਨੂੰ ਗੰਦ ਪਿਆਉਣਾ ਜਿਹੜੇ ਪੰਜਾਬ ਦੇ ਵਾਸੀ ਆਂ ਅਸੀਂ, ਤੇ ਦੂਜੇ ਸੂਬਿਆਂ ਨੂੰ ਇਹਨਾਂ ਨੇ ਚੰਗਾ ਪਾਣੀ ਦੇਣਾ। ਆਹ ਸੋਚ ਹੈ ਇਹਨਾਂ ਦੀ।
ਮਤਲਬ ਤੁਸੀਂ ਇੱਕ ਇੱਕ ਪਿਛਲੇ ਸਮੇਂ ਬਠਿੰਡੇ ਮੀਟਿੰਗ ਹੋਈ ਸੀ ਜਿਹ 'ਚ ਇਹ ਕਿਹਾ ਗਿਆ ਸੀ ਕਿ ਪਾਣੀ ਵਧਾਓ ਰਾਜਸਥਾਨ ਨੂੰ, ਤੇ ਸਰਕਾਰ ਨੇ ਉਹ 'ਚ ਸਿੱਧੇ ਰੂਪ 'ਚ ਸਹਿਮਤੀ ਵੀ ਦਿੱਤੀ ਸੀ। ਤੁਹਾਨੂੰ ਇਹ ਲੱਗਦਾ ਕਿ ਜਿਹੜੀਆਂ ਪਿੱਛੇ ਪਾਲਿਸੀਆਂ ਕੁਝ ਹੋਰ ਚੱਲ ਰਹੀਆਂ, ਲੋਕਾਂ ਨੂੰ ਇਹ ਵਡਿਆਈ ਕਰਕੇ ਕਿ ਮਾਲਵਾ ਨਹਿਰ ਬਣ ਰਹੀ ਹੈ, ਬਾਗੋ ਬਾਗ ਹੈ ਲੋਕ, ਇਹ ਦੂਜੇ ਪਾਸੇ ਲੋਕਾਂ ਨੂੰ ਇਹ ਭਰਮਾਇਆ ਜਾ ਰਿਹਾ?
ਜੇ ਸਾਨੂੰ ਸਰਕਾਰ ਨੇ ਪਾਣੀ ਹੀ ਦੇਣਾ ਹੋਵੇ ਤਾਂ ਇਹਦੇ 'ਚ ਦਸ ਕਿਊਸਕ ਹੋਰ ਪਾ ਲਓ ਇਹ ਦਰਿਆ 'ਚ, ਤੇ ਸਾਨੂੰ ਰਾਜਸਥਾਨ 'ਚੋਂ ਹੀ ਮੋਗੇ ਦੇ ਦਿਓ, ਰਾਜਸਥਾਨ ਨਹਿਰ 'ਚੋਂ ਹੀ ਦੇ ਦਿਓ ਮੋਗੇ, ਗੱਲ ਹੀ ਖਤਮ ਹੈ। ਨਾ ਨਹਿਰ ਬਣਾਉਣ ਦੀ ਲੋੜ, ਨਾ ਕੁਝ ਕਰਨ ਦੀ ਲੋੜ, ਸਾਨੂੰ ਰਾਜਸਥਾਨ 'ਚੋਂ ਮੋਗੇ ਦੇ ਦਿਓ। ਜੇ ਸਾਨੂੰ ਸਰਕਾਰ ਦੀ, ਸਾਨੂੰ ਪਾਣੀ ਦੇਣ ਦੀ ਸਰਕਾਰ ਦੀ ਨੀਤੀ ਹੋਵੇ, ਸਾਨੂੰ ਪਾਣੀ ਨਹੀਂ ਦੇਣਾ ਇਹਨਾਂ ਨੇ। ਬੁੱਢੇ ਨਾਲੇ ਦਾ ਇਹਨਾਂ ਦਾ ਹੁਣ ਗਲ ਦੀ ਹੱਡੀ ਬਣਿਆ ਪਿਆ ਪਾਣੀ, ਉਹ ਪਾਣੀ ਇਹਨਾਂ ਨੇ ਕਿਵੇਂ ਨਾ ਕਿਵੇਂ ਸੈਟਿੰਗ ਕਰਕੇ ਇਸ ਨਹਿਰ 'ਚ ਪਾਉਣਾ ਤੇ ਇਹ ਦੋਨਾਂ ਨਹਿਰਾਂ 'ਚ ਸਾਫ਼ ਪਾਣੀ ਪਾਉਣਾ।
ਹੂੰ
ਮੇਨ ਮੁੱਦਾ ਇਹ ਹੈ, ਇਹ ਬੁੱਢੇ ਨਾਲੇ ਦਾ ਪਾਣੀ ਪਾਉਣਾ ਜੀ।
ਬੁੱਢੇ ਨਾਲੇ ਦਾ ਪਾਣੀ।
ਹਾਂ।
ਫਿਰ ਜਿਹੜੇ ਜਦੋਂ ਮੁੱਖ ਮੰਤਰੀ ਸਾਹਿਬ ਦੋਦੇ ਕੋਲੇ ਆਏ ਸੀ, ਜਦੋਂ ਇਹ ਰੱਖ ਕੇ ਗਿਆ ਸਾਰਾ ਪ੍ਰੋਜੈਕਟ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ ਇਹ, ਬਾਈ ਇਲੈਕਸ਼ਨ ਤੋਂ ਪਹਿਲਾਂ ਗਿੱਦੜਬਾਹਾ ਦੇ, ਉਦੋਂ ਕੁਝ ਵੀਡੀਓ ਆਈਆਂ ਕਿਸਾਨਾਂ ਦੀਆਂ ਬਾਗੀਆਂ ਪਾਉਂਦਿਆਂ ਦੀਆਂ ਕਿ ਬੜਾ ਮਜ਼ਾ ਨਜ਼ਾਰਾ ਆਊਗਾ ਜੀ, ਪਹਿਲੀ ਵਾਰ ਨਹਿਰ ਨਿਕਲ ਰਹੀ ਹੈ। ਉਹ ਕਿਸਾਨ ਕੌਣ ਸੀ ਜਿਹੜੇ ਇੰਨੇ ਖੁਸ਼ ਸੀ?
ਇਹ ਆਪਦੇ ਜੀ ਇਹਨਾਂ ਨੇ ਬੰਦੇ ਵਿੱਚ ਰੱਖਿਆ। ਹੁਣ ਵੀ ਇਹ ਕਹਿੰਦੇ ਅਸੀਂ ਤੁਹਾਡੇ ਤੋਂ ਪੁੱਛ ਕੇ ਗਏ ਆ, ਤੁਹਾਡਾ ਸਰਵਾ ਕਰਕੇ ਗਏ ਆ, ਸਾਡੇ ਕੋਲੇ ਕੋਈ ਨਹੀਂ ਆਇਆ, ਸਾਡੇ ਕੋਲੇ ਕੋਈ ਬੰਦਾ ਹੀ ਨਹੀਂ ਪਹੁੰਚਿਆ ਇੱਥੇ। ਤੇ ਸਰਕਾਰ ਕਹਿੰਦੀ ਅਸੀਂ ਸਰਵਾ ਕਰਾਇਆ, ਸਾਰੇ ਖੁਸ਼ ਹੈ, ਸਾਡੇ ਕੋਲੇ ਬੰਦਾ ਨਹੀਂ ਪਹੁੰਚਿਆ ਕੋਈ। ਦੱਸੋ ਸਾਡੇ ਕੋਲੇ ਕੌਣ ਪਹੁੰਚਿਆ? ਇਹ ਕਹਿੰਦੇ ਪੰਜਾਬ ਹਾਂ ਪੰਜਾਬੀ ਯੂਨੀਵਰਸਿਟੀ ਵਾਲੇ ਅੱਗੇ ਆ ਕੇ ਇੱਥੇ ਸਰਵਾ ਕਰਕੇ ਗਏ ਆ। ਦੱਸੋ ਸਾਡੇ ਕੋਲੇ ਕੌਣ ਆ ਕੇ ਗਿਆ? ਅਸੀਂ ਤਾਂ ਨਾ ਜੀ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਖਿਲਾਫ ਹੈ।
ਪੁੱਛ ਕੇ ਨਹੀਂ ਗਿਆ
ਫਿਰ ਸਾਡਾ ਸੇਮ ਵਾਲਾ ਏਰੀਆ ਗਿੱਦੜਬਾਹੇ ਤੋਂ ਲੈ ਕੇ ਸਾਰਾ ਸਾਡੇ ਸੇਮ ਹੈ ਜੀ। ਅਸੀਂ ਦਸ ਦਸ ਫੁੱਟ ਮਿੱਟੀ ਪਾਈ, ਉਹ ਸਾਹਮਣੇ ਤੁਹਾਡੇ ਪਾਈ ਵੀ ਜਾਂਦੇ ਆ, ਤੁਹਾਨੂੰ ਮੈਂ ਦਿਖਾ ਦੂੰ। ਦਸ ਦਸ ਫੁੱਟ ਮਿੱਟੀ ਪਾ ਲਈ ਲੋਕਾਂ ਨੇ, ਇੱਕ ਕਿੱਲੇ ਤੇ ਵੀਹ ਵੀਹ ਲੱਖ ਰੁਪਈਆ ਖਰਚਾ ਕਰ ਲਿਆ ਹੈ, ਤੇ ਹੁਣ ਇਹ ਚੱਕ ਕੇ ਫੇਰ ਉਹ ਜ਼ਮੀਨਾਂ ਕੁਆਇਰ ਕਰੀ ਜਾਂਦੇ ਆ ਸਾਡੀ।
ਦੱਸੋ ਕਿਵੇਂ ਸਾਨੂੰ ਪੈਸੇ ਦੇ ਦੇਣਗੇ ਉਹ?
ਜ਼ਮੀਨਾਂ ਦਾ ਪਹਿਲਾਂ ਤਾਂ ਅਸੀਂ ਉੱਨੀ ਸੌ ਸੱਠ 'ਚ ਹੀ ਉਜਾੜਾ ਹੋਇਆ ਪਿਆ ਸਾਡਾ ਤਾਂ ਪਹਿਲਾਂ ਹੀ।
ਹਾਂ।
ਪਹਿਲਾਂ ਦੋ ਕੱਢਤੀਆਂ, ਹੁਣ ਤੀਜੀ ਹੋਰ ਕੱਢਣ ਨੂੰ ਫਿਰਦੇ ਆ। ਜਿਹੜਾ ਛੋਟਾ ਜ਼ਿਮੀਂਦਾਰ ਆ ਜਾਊਗਾ ਕਿੱਥੇ ਜੀ?
ਹੂੰ
ਕਿੱਥੋਂ ਘਰ ਵਸਾਊਗਾ? ਉਹੀ ਜ਼ਮੀਨ ਆ ਉਹਦੇ ਕੋਲੇ।
ਕੋਲੇ ਜ਼ਮੀਨ ਹੀ ਉਹੀ ਹੈ।
ਹਾਂਜੀ।
ਕਈਆਂ ਕੋਲੇ ਜ਼ਮੀਨ ਹੀ ਉਹ ਹੈ, ਆ ਜਾਣੀ ਹੈ।
ਜਿੰਨੀ ਕੋਈ ਚ ਆ ਜਾਣੀ ਹੈ।
ਇੱਕ ਬੰਦਾ ਕਰੂਗਾ ਕੀ ਜੀ?
ਪਹਿਲਾਂ ਇੱਧਰ ਆ ਗਈ, ਇੱਧਰ ਆ ਗਈ, ਉਹ ਰਹਿੰਦੀ ਉਹ ਆ ਗਈ ਬਸ ਜਿਹਦੇ ਕੋਲੇ ਆ।
ਇਹਦਾ ਸਰਕਾਰਾਂ ਨੇ ਪਹਿਲਾਂ ਤਾਂ ਨਹਿਰੂ ਪਰਿਵਾਰ ਨੇ ਉਜਾੜਾ ਕਰਿਆ ਜੀ ਸਾਡਾ ਤਾਂ, ਤੇ ਹੁਣ ਇਹ ਨਵਾਂ ਹੋ ਗਿਆ ਜੀ, ਨਵਾਂ ਪੈਦਾ ਹੋ ਗਿਆ।
ਜੇ
ਇਹ ਤਾਂ ਕਹਿੰਦੇ ਵੀ ਆਮ ਘਰ ਦਾ ਮੁੰਡਾ, ਮੈਨੂੰ ਪਤਾ ਹੈ ਵੀ ਜਿਹੜੀ
ਆਮ ਘਰ ਦਾ ਪਤਾ ਹੈਗਾ, ਹੁਣ ਗਰਾਊਂਡ ਲੈਵਲ ਤੇ ਨਹੀਂ ਨਾ ਆਇਆ ਜੀ, ਡਰੋਨ ਨਾਲ ਕਰ ਲਿਆ ਸਰਵਾ ਤੇ ਐਂ ਥੋੜੀ ਆ ਕੇ ਦੇਖਿਆ ਵੀ ਜ਼ਿਮੀਂਦਾਰਾਂ ਚ ਆ ਕੇ ਗਰਾਊਂਡ ਲੈਵਲ ਤੇ ਖੜਿਆ ਏ।
ਇਹ ਕਹਿੰਦੇ ਸੱਥਾਂ ਚੋਂ ਸਰਕਾਰ ਚੱਲਦੀ ਹੈ, ਸੱਥਾਂ ਚੋਂ ਪੁੱਛ
ਸੱਥਾਂ 'ਚ ਕੁਛ ਨਹੀਂ, ਸੱਥਾਂ ਸੁੱਥਾਂ ਚੱਲਦਾ ਜੀ ਕੁਛ ਨਹੀਂ, ਸਭ ਕੁਛ ਸਿਸਟਮ ਇਹਨਾਂ ਦਾ। ਬਾਈ ਇਲੈਕਸ਼ਨ ਸੀਗਾ ਡਿੰਪੀ ਢਿੱਲੋਂ ਦਾ, ਗਿੱਦੜਬਾਹੇ ਦਾ, ਉਹਨੂੰ ਜਿਤਾਉਣ ਵਾਸਤੇ ਸਭ ਸਟੰਟਬਾਜ਼ੀਆਂ ਖੇਡੀਆਂ ਗਈਆਂ। ਸਾਡਾ ਸਭ ਤੋਂ ਵੱਡਾ ਨੁਕਸਾਨ ਹੈ ਜੀ। ਅਸੀਂ ਇਹ ਨਹਿਰ ਦੇ ਵਿਰੋਧ 'ਚ ਹੈ। ਸਾਰੇ ਨਗਰ ਨੇੜੇ ਆ, ਸਾਰੇ ਆ ਰਾਜਸਥਾਨ ਨੂੰ ਪਾਣੀ ਜਾਈ ਜਾਂਦਾ ਵਾਧੂ ਫਾਲਤੂ ਜੀ। ਪਾਣੀ ਦੀ ਕੋਈ ਇੱਥੇ ਲੋੜ ਹੀ ਨਹੀਂ, ਜ਼ਰੂਰਤ ਹੀ ਨਹੀਂ। ਐਵੇਂ ਵਾਧੂ ਦੀਆਂ ਗੱਲਾਂ ਕਰਕੇ ਐਵੇਂ ਭਰਮਾਉਂਦੇ ਆ ਲੋਕਾਂ ਨੂੰ। ਕਿਸੇ ਕਿਸਮ ਦਾ ਕੋਈ ਇੱਥੇ ਪਾਣੀ ਦੀ ਲੋੜ ਨਹੀਂ, ਕੋਈ ਮਾਲਵਾ ਨਹਿਰ ਦੀ ਲੋੜ ਨਹੀਂ, ਕਿਤੇ ਕੁਛ ਨਹੀਂਗਾ। ਜਿਹੜਾ ਨਾਲ ਵਾਲੇ ਰਕਬੇ ਰਾਜਸਥਾਨ ਤੋਂ ਬਚੇ ਵੇ ਲੋਕਾਂ ਨੇ ਵਾਪਸ ਲਏ ਹੈ, ਉਹਨੂੰ ਕੋਈ ਰਾਹ ਨਹੀਂ, ਖੇੜਾ ਨਹੀਂ। ਕਿੱਥੋਂ ਇਹ ਪੁਲ ਬਣਾਉਣਗੇ, ਕਿੱਥੋਂ ਇਹ ਕਰਨਗੇ ਜੀ? ਇਹਨਾਂ ਦੇ ਸਾਡੇ ਆਲਰੇਡੀ ਸੈਫਨ ਬਣਿਆ ਹੋਇਆ ਜੀ ਪਹਿਲਾਂ ਦਾ, ਪਾਣੀ ਲੱਗਦਾ। ਸਾਡੇ ਇਲਾਕੇ ਨੂੰ ਕੋਈ ਪਾਣੀ ਦੀ ਲੋੜ ਨਹੀਂ ਕਿਸੇ ਕਿਸਮ ਦੀ। ਇਹ ਜਾਣ ਬੁੱਝ ਕੇ ਥੋਪਿਆ ਜਾ ਰਿਹਾ ਸਾਨੂੰ। ਅਸੀਂ ਇਸ ਦੇ ਵਿਰੋਧ ਹੈ। ਇਹ ਲੋਕਾਂ ਦੀਆਂ ਲੜਾਈਆਂ
ਇਹ ਲੋਕਾਂ ਦੀਆਂ ਲੜਾਈਆਂ ਕਰਾਉਣਗੇ ਜੀ ਇੱਥੇ।
ਹਾਂ।
ਕੋਈ ਰਸਤੇ ਲਏ ਕਿਸੇ ਨੇ ਭਰਾਮੀ ਚੌਰ ਤੇ, ਕਿਸੇ ਨੇ ਕੁਰਤੇ, ਸਾਨੂੰ ਮਰਾਉਣਗੇ ਲੋਕਾਂ ਨੂੰ ਆਪਸ ਵਿੱਚ।
ਜੇ ਸਰਕਾਰ ਸਾਡੇ ਪਾਣੀ ਤੇ ਹੀ ਫਿਕਰਮੰਦ ਹੋਵੇ ਜੀ, ਅੱਠ ਫੁੱਟ ਤਾਂ ਇਹ ਨੀਵੀਂ ਪਈ ਹੈ ਇਹਦੇ ਰਾਜਸਥਾਨ ਨਹਿਰ ਨਾਲੋਂ, ਅੱਠ ਫੁੱਟ ਉੱਚੀ ਹੋ ਸਕਦੀ ਹੈ ਇਹ।
ਅੱਛਾ, ਅੱਠ ਫੁੱਟ ਨੀਵੀਂ ਹੈ।
ਅੱਠ ਫੁੱਟ ਨੀਵੀਂ ਹੈ, ਅੱਠ ਫੁੱਟ 'ਚ ਦੇਖ ਲਓ ਤੁਸੀਂ ਕਿੰਨਾ ਪਾਣੀ ਪੈ ਸਕਦਾ।
ਜਿੰਨਾ ਕੁ ਉਧਰ ਆਉਣਾ ਉਹਨਾਂ ਦਾ ਪੈ।
ਹਾਂ, ਉਹਨਾਂ ਪਾਣੀ ਪੈ ਜਾਊਗਾ। ਅੱਠ ਫੁੱਟ ਉੱਚੀ ਕਰਦੇ ਇਹਨਾਂ ਨੂੰ ਇਹਦੀ ਬਾਉਂਡਰੀ ਤੇ, ਬਸ ਪਾਣੀ ਵਾਧੂ ਹੋ ਜਾਊਗਾ ਇਹ 'ਚ, ਜਿੰਨਾ ਮਰਜ਼ੀ ਪਾਣੀ ਕਰ ਲਓ।
ਨਾਲੇ ਸਰਕਾਰ ਦਾ ਪੈਸਾ ਬਚ ਜਾਊਗਾ।
ਹਾਂਜੀ ਹਾਂਜੀ। ਸਾਡੇ ਇਕੱਲੇ ਜੀ, ਸਾਡੇ ਪਹਿਲਾਂ ਵਾਲੇ ਸੀਐਮ ਸਾਹਿਬ ਨੇ ਸਾਨੂੰ ਸੌ ਕਰੋੜ ਰੁਪਏ ਦਾ ਲਾ ਕੇ ਸਾਨੂੰ ਸੈਫਨ ਪਾ ਕੇ ਦਿੱਤਾ ਜੀ। ਅੰਡਰਗਰਾਉਂਡ ਸੈਫਨ ਹੈ, ਸਾਡੇ ਲਿਫਟ ਪੰਪ ਨਹੀਂਗੇ। ਸਾਡੇ ਤਾਂ ਉਹ ਚ ਸਾਫ਼ ਕਰਕੇ ਪਾਉਂਦੀ, ਚਾਰ ਪਿੰਡਾਂ ਨੂੰ ਪਾਣੀ ਦੇ ਲੈਣ ਉਹਦੇ ਵਿੱਚ ਦੀ, ਇੰਨਾ ਖੁੱਲਾ ਹੋ ਸਕਦਾ।
ਨਹੀਂ ਜੀ।
ਗੱਲ ਕਰ, ਸਾਡੇ ਕਿਹੜਾ ਲਿਫਟ ਪੰਪ ਲੱਗਿਆ ਇੱਥੇ ਐਂਡ ਤੇ? ਸਾਡੇ ਤਾਂ ਸੈਫਨ ਅੰਡਰਗਰਾਉਂਡ ਰਾਜਸਥਾਨ ਨਹਿਰ ਦੇ ਥੱਲੇ ਦੀ ਜਾਂਦਾ। ਸੌ ਕਰੋੜ ਰੁਪਏ ਦੀ ਅੱਗੇ ਲਾਗਤ ਆਈ ਸੀ ਉਦੋਂ ਦੀ ਉਸ ਵੇਲੇ। ਉਹ ਉਹ ਵਿਅਰਥ ਜਾਣਗੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਕਰਤੀਆਂ।
ਪਾਣੀ ਚੜਦੇ ਨਾਲੇ ਪਾਣੀ ਪੁੱਠੇ ਪਾਸੇ ਕਿਵੇਂ ਜਾਂਦਾ ਜੀ, ਵੱਡੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ।
ਹਾਂ,
ਜਿਹੜੇ ਲੋਕ ਆ ਠੀਕ ਹੈ, ਉਹਨਾਂ ਨੂੰ ਮਾਰਨਾ ਇਹਨਾਂ ਲੋਕਾਂ ਨੇ।
ਜਿਹੜੇ ਲਿਫਟ ਪੰਪਾਂ ਨਾਲ ਲੋਕ ਪਾਣੀ ਲੈ ਕੇ ਗਏ ਵੇ ਆ ਜੀ ਪਹਿਲਾਂ ਆਲਰੇਡੀ, ਉਹਨਾਂ ਨੇ ਸਾਰੇ ਪਾਈਪ ਲਾਈਨਾਂ ਪਈਆਂ ਹੋਈਆਂ, ਉੱਚੇ ਕਰਕੇ ਲੈ ਕੇ ਗਏ ਐ, ਪ੍ਰੈਸ਼ਰ ਨਾਲ ਪਾਣੀ ਜਾਂਦਾ। ਇਹ ਨਹਿਰ ਤੋਂ ਕਿਵੇਂ ਪਾਣੀ ਦੇ ਦੂਣਗੇ ਜੀ? ਬਿਲਕੁਲ ਹੀ ਗਲਤ ਹੀ ਹੈ, ਪਾਲਿਸੀ ਗਲਤ ਹੈ। ਜਿਹੜਾ ਜੋ ਅਫਸਰਾਂ ਨੇ ਬਣਾਈ ਹੈ ਨੀਤੀ, ਇਹ ਬਿਲਕੁਲ ਗਲਤ ਹੈ। ਇਹਦੇ ਅਸੀਂ ਵਿਰੋਧ 'ਚ ਹੈ, ਇਹਦਾ ਸਖਤ ਵਿਰੋਧ ਕਰਾਂਗੇ, ਇਹਦੇ ਧਰਨੇ ਵੀ ਲਾਵਾਂਗੇ ਜੇ ਸਾਡੀ ਨਾ ਸਰਕਾਰ ਨੇ ਸੁਣੀ।
ਧੱਕੇ ਨਾਲ ਆ ਗਏ ਫਿਰ?
ਹਾਂਜੀ, ਨਾ ਨਾ, ਇੱਥੇ ਧਰਨੇ ਲਾਵਾਂਗੇ, ਮਰ ਮਟਾਂਗੇ ਜੀ ਅਸੀਂ।
ਜੇ ਪੱਟਣੇ ਆ ਗਏ?
ਅਸੀਂ ਨਹਿਰ ਨਹੀਂ ਨਿਕਲ ਦਿੰਦੇ ਜੀ, ਸਾਨੂੰ ਮਰਨਾ ਪੈ ਜੇ, ਨਹਿਰ ਨਹੀਂ ਅਸੀਂ ਨਿਕਲਣ ਦਿੰਦੇ। ਇਹ ਤੁਹਾਨੂੰ ਦੱਸਤਾ, ਨਾ ਅਸੀਂ ਕੁਆਇਰ ਕਰਨ ਦਈਏ ਸਰਕਾਰ ਨੂੰ ਜ਼ਮੀਨ, ਨਾ ਅਸੀਂ ਪੈਸੇ ਚੱਕੀਏ।
ਹਾਂਜੀ, ਨਾ ਅਸੀਂ ਅੱਜ ਇਹਨਾਂ ਦੇ ਚਾਹੇ ਸਾਨੂੰ ਜਿੰਨਾ ਮਰਜ਼ੀ ਕੋਈ ਲਾਲਚ ਦੇਵੇ, ਨਾ ਅਸੀਂ ਕੋਈ ਲਾਲਚ ਲਈਏ, ਅਸੀਂ ਨਹਿਰ ਦੇ ਬਰਖਲਾਫ ਹਾਂ ਤੇ ਬਰਖਲਾਫ ਹੀ ਰਵਾਂਗੇ।
ਹੂੰ ਜੀ।
ਸਾਡਾ ਪਿੰਡ ਹੈ ਜੀ ਚੰਨੂ।
ਜੀ।
ਸਾਡੇ ਸੱਠ ਚ ਇਹਨਾਂ ਨੇ ਦੋ ਨਹਿਰਾਂ ਕੱਢੀਆਂ, ਦੋ ਸੌ ਫੁੱਟ ਚੌੜੀਆਂ, ਦੋ ਕਿੱਲੇ ਜਗ੍ਹਾ ਸਾਥੋਂ ਲੈ ਲਈ।
ਹੂੰ।
ਦੋ ਦੋ ਕਿੱਲੇ ਲੈ ਲਈ। ਸਾਡੇ ਸੇਮ ਇੰਨੀ ਆਈ ਪਈ ਹੈ ਵੀ ਸਾਡੇ ਨਾ ਹੁਣ ਕਣਕ ਹੋਣ ਦੀ ਉਮੀਦ ਨਹੀਂ ਸਾਨੂੰ।
ਠੀਕ ਹੈ।
ਤੇ ਅਸੀਂ ਉਹ ਭਰਤ ਮਿੱਟੀ ਪਾ ਪਾ ਕੇ ਮਸਾਂ ਵਾਹਣ ਤਿਆਰ ਕਰ ਰਹੇ ਹਾਂ।
ਹਾਂ।
ਤੇ ਜੇ ਇਹਨੇ ਇੱਕ ਹੋਰ ਨਹਿਰ ਕੱਢਤੀ ਫਿਰ ਤਾਂ ਸਾਡੇ ਫਸਲ ਹੋਣ ਦਾ ਕੰਮ ਹੀ ਨਿਬੜ ਜੂਗਾ। ਪਾਣੀ ਅਸੀਂ ਕਰਨਾ ਕੀ ਜੋ ਸਾਡੀ ਜ਼ਮੀਨ ਹੀ ਖਤਮ ਹੋ ਗਈ। ਇਸ ਕਰਕੇ ਸਾਨੂੰ ਇਹਦੀ ਕੋਈ ਲੋੜ ਨਹੀਂ ਗੀ ਤੇ ਨਾ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ ਇਹਨਾਂ ਨੂੰ, ਨਾ ਸਾਨੂੰ ਦੇਣ ਦੀ ਲੋੜ ਹੈ।
ਹਾਂ।
ਤੇ ਨਾ ਇਹ ਇਹ ਬਿਲਕੁਲ ਗਲਤ ਕਰ ਰਹੇ ਆ। ਜਿਹੜਾ ਪਾਣੀ ਇਹਨਾਂ ਨੇ ਦੇਣਾ, ਹਬੋਰ ਇਲਾਕੇ ਨੂੰ ਪਾਣੀ ਦੇਣਾ, ਸਾਡੀ ਉਹ ਜਿਹੜਾ ਪ੍ਰੋਫੈਸਰ ਹੈ ਨਾ, ਉਹਦੇ ਨਾਲ ਮੇਰੀਆਂ ਤਿੰਨ ਮੀਟਿੰਗਾਂ ਹੋਈਆਂ ਉਹਦੇ ਨਾਲ।
ਹਾਂ। ਹਾਂ।
ਮੈਂ ਉਹਨੂੰ ਇਹ ਗੱਲ ਆਖੀ, ਮੈਂ ਤੂੰ ਰਿਪੋਰਟ ਸਹੀ ਨਹੀਂ ਦੇ ਰਿਹਾ ਜਾ ਕੇ।
ਹਾਂ।
ਮੈਨੂੰ ਉਹਦਾ ਮੈਂ ਸਹੀ ਦਿੰਦਾ, ਉਹਨੂੰ ਮੇਰੇ ਮੂਹਰੇ ਲਿਆਓ ਇੱਥੇ ਤੇ ਮੈਂ ਉਹਦੇ ਨਾਲ ਲਾਵਾਂ ਹਯਾ ਉਹਦਾ, ਨਾਲੇ ਉੱਦਾਂ ਹੀ ਵੀ ਲਾਇਆ ਮੈਂ ਉਹਦਾ।
ਹਾਂ। ਹੂੰ।
ਮੈਂ ਤੂੰ ਸਹੀ ਰਿਪੋਰਟ ਨਹੀਂ ਦੇ ਰਿਹਾ। ਮੈਨੂੰ ਉਹਦਾ ਨਹੀਂ, ਮੈਂ ਸਹੀ ਦਊਂ, ਤੁਹਾਨੂੰ ਫਾਇਦਾ ਹੋਊਗਾ। ਮੇਰੇ ਕੋਲ ਹੁਣ ਲੈ ਆਉਣ ਉਹਨੂੰ ਤੇ ਮੈਂ ਉਹਨੂੰ ਉਹਦੀਆਂ ਮੂਵੀਆਂ ਵਿਖਾਵਾਂ ਨਾਲੇ ਤੇ ਸਾਰੀ ਗੱਲ ਸਹੀ ਹੋ ਜੂਗੀ।
ਹੂੰ।
ਇਹ ਬੰਦਾ ਰਿਪੋਰਟ ਗਲਤ ਦੇਈ ਗਿਆ ਸਰਕਾਰ ਨੂੰ, ਸਰਕਾਰ ਨੂੰ ਗੁੰਮਰਾਹ ਕਰੀ ਗਿਆ ਤੇ ਇਹਦੀ ਦੁਬਾਰਾ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ।
ਹਾਂ, ਤੇ ਉਹ ਸਾਨੂੰ ਇਸ ਲਈ ਜੇ ਇਹਨੂੰ ਪਾਣੀ ਹਬੋਰ ਇਲਾਕੇ ਨੂੰ ਦੇਣਾ, ਸਰਹੰਦ ਫੀਡਰ ਨੂੰ ਇਹ ਪੰਜ ਸੱਤ ਫੁੱਟ ਉੱਚੀ ਕਰ ਦੇਣ, ਦਸ ਫੁੱਟ ਉੱਚੀ ਕਰ ਦੇਣ, ਜਿੰਨਾ ਮਰਜ਼ੀ ਪਾਣੀ ਦੇ ਦੇਣ, ਸਾਨੂੰ ਕੋਈ ਇਤਰਾਜ਼ ਨਹੀਂਗਾ।
ਹਾਂ।
ਤੇ ਸਾਡੇ ਪੰਪਾਂ ਨੂੰ ਨਾ ਛੇੜਨ ਸਾਨੂੰ, ਬਸ ਇਦੋਂ ਸਾਨੂੰ ਕੋਈ ਲੋੜ ਨਹੀਂ ਇਸ ਦੀ।
ਹੂੰ।
ਲਾਸਟ ਪਿੰਡ ਹੈ ਜੀ, ਆਹ ਦੇਖ ਲਓ ਤੁਸੀਂ ਕਿੰਨੇ ਕਿਊਸਕ ਪਾਣੀ ਰਾਜਸਥਾਨ ਨੂੰ ਫ੍ਰੀ ਜਾਂਦਾ ਹੈ, ਜਮਾ ਫ੍ਰੀ। ਆ ਮੈਂ ਕਹਿਣਾ ਕੈਮਰੇ ਵਾਲਿਆਂ ਨੂੰ, ਵੀਰੇ ਨੂੰ ਆ ਵੀਡੀਓ ਬਣਾਓ, ਸਾਰੇ ਦਾ ਸਾਰਾ ਪਾਣੀ ਰਾਜਸਥਾਨ ਨੂੰ ਫ੍ਰੀ ਜਾ ਰਿਹਾ ਇਸ ਟਾਈਮ। ਇਹ ਕਹਿੰਦੇ ਆ ਪੰਜਾਬ ਨੂੰ ਕੋਲੇ ਪਾਣੀ ਹੈ ਨਹੀਂ, ਤੇ ਇਹ ਕਿਉਂ ਦੇ ਰਹੇ ਆ ਫਿਰ? ਇਹਨਾਂ ਨੇ ਕਿਹੜਾ ਇੱਥੇ ਕੰਧ ਕੱਢਤੀ? ਸਾਰੇ ਦਾ ਸਾਰਾ ਰਾਜਸਥਾਨ ਨੂੰ ਜਾ ਰਿਹਾ। ਇੱਧਰ ਤੁਸੀਂ ਆ ਕੇ ਦੇਖੋ, ਆ ਜ਼ਮੀਨ ਪਈ ਹੈ ਇਹਨਾਂ ਦੀ। ਕੁਆਇਰ ਸਰਕਾਰ ਨੂੰ ਕੁਆਇਰ ਕਰਨ ਦੀ ਵੀ ਲੋੜ ਨਹੀਂ, ਜਿੰਨੀ ਮਰਜ਼ੀ ਆ ਚੌੜੀ ਕਰ ਲੈਣ, ਉੱਚੀ ਕਰ ਲੈਣ ਨਹਿਰ ਆ ਸਾਰੀ ਦੀ ਸਾਰੀ, ਕੋਈ ਦਰਖਤ ਪੱਟਣ ਦੀ ਲੋੜ ਨਹੀਂ। ਆ ਸਾਰੀ ਦੀ ਸਾਰੀ ਜ਼ਮੀਨ ਸਰਕਾਰ ਆਪਣੇ ਆਪ ਸਰਕਾਰ ਦੀ ਹੈ ਜੀ, ਜਿੰਨੀ ਮਰਜ਼ੀ ਤੁਸੀਂ ਕਰ ਲਓ। ਆ ਚੌੜੀ ਨਹਿਰ ਆਹ ਦੇਖ ਲਓ ਇੱਥੋਂ ਤੱਕ ਸਾਰੀ ਜ਼ਮੀਨ ਇਹ ਪੰਜਾਬ ਸਰਕਾਰ ਦੀ ਹੈ।
ਸਾਰੀ ਜ਼ਮੀਨ ਸਰਕਾਰ
ਕਿਉਂ ਜ਼ਮੀਨ ਕੁਆਇਰ ਕਰਨ ਦੀ ਕੀ ਜ਼ਰੂਰਤ ਹੈ? ਆ ਜਿੰਨੀ ਮਰਜ਼ੀ ਚੌੜੀ ਕਰ ਲਓ ਇਹਨੂੰ, ਦ- ਦੇਖੋ ਇੱਧਰ। ਹਾਂ, ਹੁਣ ਉਹ ਪਰੜੀ ਦੇਖੋ ਜੀ ਕਿੰਨੀ ਨੀਵੀਂ ਹੈ ਰਾਜਸਥਾਨ ਨਹਿਰ ਨਾਲੋਂ, ਆ ਕਿੰਨੀ ਨੀਵੀਂ ਨਹਿਰ ਹੈ, ਘੱਟੋ ਘੱਟ ਦਸ ਫੁੱਟ ਨੀਵੀਂ ਨਹਿਰ ਹੈ। ਦਸ ਫੁੱਟ ਤਾਂ ਇਹਦੇ ਉਹੀ ਉੱਚੀ ਹੋ ਜੂ, ਦਸ ਫੁੱਟ 'ਚ ਤੁਸੀਂ ਮੈਨੂੰ ਲੱਗਦਾ ਚਾਰ ਪੰਜ ਕਿਊਸਕ ਪਾਣੀ ਪੈ ਜੂਗਾ, ਇਹ ਤਾਂ ਦੋ ਦੀ ਕੱਢਦੇ ਆ।
ਹੂੰ।
ਹੈ ਇਹ ਤਾਂ ਸਾਡੇ ਨਾਲ ਬਿਲਕੁਲ ਐਵੇਂ ਧੱਕਾ। ਜਿਹੜੀ ਮੇਨ ਮੁੱਦਾ ਸਰਕਾਰ ਦਾ ਉਹੀ ਹੈ ਜੀ ਬੁੱਢਾ ਨਾਲਾ। ਬੁੱਢਾ ਨਾਲਾ ਇਹਨਾਂ ਦੀ ਗਲ ਦੀ ਹੱਡੀ ਬਣ ਗਿਆ, ਕਿਉਂਕਿ ਲੋਕ ਉੱਥੇ ਵੀ ਧਰਨੇ ਲਾਉਣ ਲੱਗ ਗਏ। ਸਾਡਾ ਉੱਥੇ ਵੀ ਧਰਨਾ ਲੱਗਿਆ ਪਿਆ ਹਰੀਕੇ ਪੱਤਨ।
ਹਾਂ।
ਹਰੀਕੇ ਪੱਤਨ ਤੁਹਾਨੂੰ ਪਤਾ ਹੋਣਾ, ਸਾਡਾ ਧਰਨਾ ਲੱਗਿਆ ਪਿਆ।
ਹਾਂ।
ਸਾਰੇ ਦੇ ਸਾਰੇ ਇਸ ਕੰਮ ਤੇ ਆ ਵੀ ਹੁਣ ਇਹ ਜ- ਜਿਹੜਾ ਪੰਜਾਬ ਨੂੰ ਦੇਣਾ ਇਹ ਪਾਣੀ, ਗੰਦਾ ਪਾਣੀ ਬੁੱਢੇ ਨਾਲੇ ਦਾ, ਸਾਰੇ ਦਾ ਸਾਰਾ ਉਹ ਪੰਜਾਬ ਨੂੰ ਮੜ ਦੇਣਾ, ਚੰਗਾ ਪਾਣੀ ਰਾਜਸਥਾਨ ਨੂੰ ਜਾਊਗਾ ਜੀ ਇੱਥੋਂ।
ਹਾਂ, ਚੰਗਾ ਪਾਣੀ ਰਾਜਸਥਾਨ ਜਾਊਗਾ ਜੀ।
ਹਾਂ।
ਹਾਂਜੀ, ਕੀ ਕੀ ਮੰਨਿਆ ਜਾਵੇ? ਮਤਲਬ ਸਰਕਾਰ ਬੜੇ ਗੁਣਗੁਣਾ ਰਹੀ ਸੀ, ਸਰਕਾਰ ਇਹ ਕਹਿ ਰਹੀ ਸੀ ਕਿ ਲੋਕ ਬਹੁਤ ਖੁਸ਼ ਹੋਣਗੇ, ਪਹਿਲਾ ਇਨਕਲਾਬ ਆ ਜਾਣਾ, ਪਹਿਲੀ ਨਹਿਰ ਨਿਕਲਣੀ ਹੈ, ਬਦਲਾਅ ਵਾਲੀ ਸਰਕਾਰ ਹੈ।
ਇਹ ਜੀ ਲੋਕ ਤਾਂ ਤੁਹਾਡੇ ਸਾਹਮਣੇ ਖੜੇ ਆ, ਪੁੱਛ ਲਓ ਕਿੰਨੇ ਕੁ ਖੁਸ਼ ਆ ਜੀ।
ਹੂੰ
ਪਰ ਹਰੀਕੇ ਪੱਤਨ ਤੋਂ ਲੈ ਕੇ ਜਿੱਥੇ ਅੱਜ ਆਪਾਂ ਖੜੇ ਆ, ਜਿੰਨੇ ਪਿੰਡਾਂ ਦੇ ਲੋਕ ਆ ਜੀ, ਇੱਕ ਵੀ ਤੁਸੀਂ ਦੱਸ ਦਿਓ ਵੀ ਹਾਂ ਇਹ ਨਹਿਰ ਤੋਂ ਖੁਸ਼ ਹੈ, ਅਸੀਂ ਮਨਜ਼ੂਰੀ ਦੇ ਦਾਂਗੇ।
ਹੂੰ ਹੂੰ ਤੁਸੀਂ ਕਿਤੇ ਇਹ ਤਾਂ ਨਹੀਂ ਵੀ ਵਿਰੋਧੀ ਪਾਰਟੀਆਂ ਦੇ ਇਕੱਠੇ ਹੋਏ ਵੇ ਆ ਵੀ ਕਿਤੇ ਸਰਕਾਰ ਖਿਲਾਫ ਹੀ ਬਸ ਵੀ ਇਹ ਗੱਲ ਕਰਨੀ ਕਰਨੀ ਹੈ ਤੁਹਾਨੂੰ?
ਖੜੇ ਜਿਹੜੇ ਦੋ ਦੋ ਕਿੱਲੇ
ਪੁੱਛ ਲਓ ਜੀ।
ਹੈ ਜੀ।
ਆ ਦੋ ਦੋ ਕਿੱਲਿਆਂ ਦੀ ਕਾਹਦੀ ਪਾਰਟੀ ਵਿਚਾਰੇ ਦੀ, ਇੱਕ ਇੱਕ ਦੋ ਦੋ ਕਿੱਲੇ
ਅਸੀਂ ਖੁੱਡੀਆਂ ਸਾਹਿਬ ਨੂੰ ਵੋਟਾਂ ਪਾ ਪਾ ਅਸੀਂ ਆਪ ਜਿਤਾਇਆ ਹੈ।
ਹਾਂ।
ਤੇ ਹੁਣ ਅਸੀਂ ਉਹਦੇ ਕੋਲ ਜਾਂਦੇ ਹਾਂ, ਸਾਡੀ ਕੋਈ ਨਹੀਂ ਸੁਣਦਾ, ਸੁਣਾਈ ਨਹੀਂ ਕਰ ਰਿਹਾ, ਬਿਲਕੁਲ ਕੋਈ ਸੁਣਾਈ ਨਹੀਂ।
ਕੋਈ ਸੁਣਾਈ ਨਹੀਂ ਕਰਦਾ,
ਉਹਨਾਂ ਨੂੰ ਦੱਸਿਆ ਨਹੀਂ ਵੀ ਸਾਨੂੰ ਲੋੜ ਨਹੀਂ ਇਹਦੀ?
ਅਸੀਂ ਉਹਦੇ ਕੋਲ ਜਾ ਕੇ ਆਏ ਹਾਂ ਤੇ ਹੁਣ ਫੇਰ ਜਾਣ ਦਾ ਟਾਈਮ ਲੈ ਰਹੇ ਹਾਂ।
ਹਾਂ। ਹੂੰ
ਵੇਖੋ ਕੀ ਨਿਆਂ ਕਰਦੇ ਆ। ਇਹ ਰੋਕ ਸਕਦੇ ਹੁਣ ਰੋਕਣ ਤਾਂ।
ਹੂੰ ਇਹ ਰੋਕ ਸਕਦੇ।
ਹਾਂ।
ਆਹ ਦੇਖੋ ਜੀ, ਇਹ ਨਹਿਰ ਹੀ ਕੱਢਣੀ ਇਹਨਾਂ ਨੇ ਜੀ। ਤੁਸੀਂ ਆਹ ਜਗ੍ਹਾ ਦੇਖੋ, ਇੱਥੋਂ ਉੱਥੇ ਤੱਕ ਕਿੰਨੀ ਜਗ੍ਹਾ ਪਈ ਆ, ਇੱਧਰ ਬਣਾ ਲੈਣ, ਉੱਚੀ ਕਰ ਦੇਣ ਜੀ ਸਾਰੀ ਨਹਿਰ ਨੂੰ, ਆਦੀ ਪਟੜੀ ਬਣਾ ਕੇ ਹਾਂਜੀ।
ਚੌੜੀ ਕਰ ਲੈਣ, ਉੱਚੀ ਕਰ ਲੈਣ।
ਉਹ ਦੇਖੋ ਉਧਰੋਂ ਕਿੰਨਾ ਉੱਚਾ ਗਾ, ਇੱਧਰੋਂ ਕਿੰਨਾ ਨੀਵਾਂ ਗਾ।
ਹੂੰ
ਕਰ ਸਕਦੇ ਸਾਰਾ ਕੁਝ। ਉਧਰ ਜ਼ਰੂਰੀ ਡੁਬੋਣਾ ਉਧਰ ਲੋਕਾਂ ਨੂੰ। ਨਾਲ ਤੁਸੀਂ ਦੇਖੋ ਪਿੰਡ ਜਮਾ ਲੱਗ ਗਿਆ ਬਿਲਕੁਲ।
ਹੂੰ
ਪਿੰਡ ਲੱਗ ਗਿਆ, ਫਿਰ ਸੇਮ ਹੈਗੀ ਦਸ ਦਸ ਪੰਦਰਾਂ ਫੁੱਟ ਉੱਥੇ ਮਿੱਟੀ ਪਈ ਆ, ਦੋ ਦੋ ਕਿੱਲੇ ਜ਼ਮੀਨ ਆਉਂਦੀ ਆ, ਉਹ ਵੀ ਚਲੀ ਗਈ ਤੇ ਉੱਥੇ ਬਚੂਗਾ ਕਿ?
ਹਾਂ
ਗਰੀਬ ਬੰਦੇ ਆ ਇੱਥੇ ਸਾਰੇ।
ਹੂੰ
ਕੋਲੇ ਪਿੰਡ ਆ ਜਮਾ ਲੱਗ ਗਿਆ, ਤੁਸੀਂ ਕੋਲ ਦੇਖ ਲਓ, ਪਿੰਡ ਬਸ ਰਿਹਾ ਜਮਾ ਨਾਲ।
ਹੂੰ ਮਤਲਬ ਅ, ਜੇ ਇਹਦੇ ਨਾਲ ਅ, ਨਿਕਲਦੀ ਹੈ, ਜਿਵੇਂ ਕਹਿੰਦੇ ਵੀ ਜ਼ਮੀਨ, ਤੁਸੀਂ ਕਿਹਾ ਵੀ ਦੋ ਦੋ ਕਿੱਲਿਆਂ ਵਾਲੇ ਕਿਸਾਨ ਵੀ ਹੈ, ਜਿਹੜਾ ਆਸ-ਪਾਸ ਦਰਖਤ ਵੀ ਆ, ਹੋਰ ਵੀ ਆ, ਉਹਦਾ ਵੀ ਬਹੁਤ ਉਜਾੜਾ ਹੋਊਗਾ ਜੀ।
ਦਰਖਤ ਪੁਲ ਸਾਰੇ ਪੁਰਾਣੇ ਦਰਖਤ ਲੱਗੇ ਹੋਏ ਆ ਜੀ।
ਹਾਂ।
ਲੋਕ ਜਿੰਨੇ ਜਿਨ੍ਹਾਂ ਦੇ ਘਰ ਜਮਾ ਉੱਪਰ ਪਾਏ ਆ ਬਾਰਡਰ ਤੇ, ਉਹ ਕੀ ਕਰਨਗੇ?
ਹਾਂ।
ਇਹ ਤਾਂ ਆਖਣਗੇ ਲੈ ਲਓ ਕਮਰੇ ਦੇ ਪੈਸੇ।
ਹੂੰ
ਉਹ ਕੀ ਕਰੂ ਬੰਦਾ ਜਿਹਦੀਆਂ ਭਾਵਨਾਵਾਂ ਜੁੜੀਆਂ, ਸਿਸਟਮ ਹੈ, ਸਾਰਾ ਸਿਸਟਮ ਹੈ ਕੋਈ, ਉਹ ਬੰਦਾ ਕੀ ਕਰੂਗਾ? ਬਹੁਤ ਹੀ ਗਲਤ ਫੈਸਲਾ ਹੈ ਜੀ ਇਹ। ਜਿਵੇਂ ਦੱਸਿਆ ਇਹਨਾਂ ਨੇ, ਸਾਰੇ ਲੀਡਰ ਹੀ ਇੱਥੇ ਕਮਜ਼ੋਰ ਛੋ ਹੁੰਦੇ ਆ।
ਹੂੰ
ਇਹ ਮਤਲਬ ਉਤੋਂ ਪਤਾ ਨਹੀਂ ਕਿਹੜੇ ਦਬਾਅ ਨਾਲ ਡਰਦੇ ਆ, ਕੀ ਚੀਜ਼ ਹੈ ਇਹਨਾਂ ਨੂੰ। ਆਇਆ ਵੀ ਇਹ ਜਿਹੜੀਆਂ ਸਰਕਾਰਾਂ, ਇਹਨਾਂ ਨੂੰ ਆਇਆ ਵੀ ਸਦਾ ਸਾਡਾ ਰਾਜ ਰਵੇ, ਉਹ ਕੰਮ ਕਰਨ ਨੂੰ ਫਿਰਦੇ।
ਹੂੰ ਇਸ ਰੋਡ ਕੇ
ਕਦੇ ਕਦੇ ਕਿਸੇ ਦਾ ਰਿਹਾ ਇਸ ਲੋਟ? ਇਹੋ ਜਿਹੇ ਫੈਸਲੇ ਲੈ ਕੇ ਕਦੇ ਕੋਈ ਰਿਹਾ?
ਹੂੰ
ਫਿਰ ਉਹ ਫੈਸਲਾ ਕੀ ਹੈ ਜਿਹੜਾ ਲੋਕ ਹੀ ਨਹੀਂ ਖੁਸ਼, ਉਹਦਾ ਕੀ ਫਾਇਦਾ ਕੀ ਹੈ? ਪਤਾ ਨਹੀਂ ਕੀ ਗੱਲ ਹੈ।
ਜਿਹੜੇ ਇੱਕ ਵਾਰ ਜ਼ਮੀਨ ਪੱਖੋਂ ਉੱਜੜ ਗਏ, ਜਿਹੜੇ ਇੱਕ ਪੱਖ ਘਰ ਪੱਖੋਂ ਉੱਜੜ ਗਏ, ਉਹ ਦੁਬਾਰਾ ਵਸ ਵਸਣਾ ਉਹਨਾਂ ਦਾ ਕਿੰਨਾ
ਵਸਣਾ ਕਿਹੜਾ, ਇਹਨਾਂ ਨੇ ਪੈਸੇ ਕੁਝ ਨਹੀਂ ਦੇਣੇ ਨਾ ਇਹਨਾਂ ਨੇ, ਤਿੰਨ ਹਿੱਸੇ ਦੇਣੇ ਆ।
ਹਾਂ।
ਬਾਰਾਂ ਦੀ ਸਾਡੀ ਰਜਿਸਟਰੀ ਹੈ, ਛੱਤੀ ਲੱਖ ਦੇਣਗੇ। ਛੱਤੀ ਲੱਖ ਨਾਲ ਤਾਂ ਦੋ ਕਨਾਲਾਂ ਨਹੀਂ ਆਉਂਦੀਆਂ।
ਹੂੰ
ਤੇ ਕਰਾਂਗੇ ਕੀ ਹੁਣ? ਪਹਿਲਾਂ ਤਾਂ ਵੀਹ ਵੀਹ ਲੱਖ ਰੁਪਏ ਲਾਈ ਬੈਠੇ, ਕਿੱਲਾ ਮਿੱਟੀ ਪਾਈ ਬੈਠੇ ਆ।
ਹਾਂ।
ਤੇ ਉਹ ਹੁਣ ਛੱਤੀ ਲੱਖ ਨਾਲ ਉਹਨਾਂ ਦਾ ਕੀ ਬਣੂ ਦੱਸੋ?
ਹੂੰ
ਇਹਨਾਂ ਨੇ ਲੋਕਾਂ ਨੂੰ ਮਾਰਨਾ, ਗੱਲ ਕੋਈ ਨਹੀਂ, ਗੰਦੇ ਨਾਲੇ ਦਾ ਪਾਣੀ ਦੇਣਾ ਹੈ। ਇਸ ਇਲਾਕੇ ਨੂੰ ਕੈਂਸਰ ਤੇ ਸਾਰੀਆਂ ਬਿਮਾਰੀਆਂ ਇਸ ਇਲਾਕੇ ਨੂੰ ਦੇ ਦੇਣੀਆਂ।
ਹੂੰ
ਹ- ਹਰੀ ਕੇ ਪੱਤਣ ਤੋਂ ਲੈ ਕੇ ਤੇ ਮਿੱਡੂ ਖੇੜੇ ਤੱਕ, ਸਾਰੇ ਲੋਕ ਇੱਥੋਂ ਦੇ ਮਰੀਜ਼ ਪਤਾ ਨਹੀਂ ਕਿਹੜੇ ਹਸਪਤਾਲ ਜਾਇਆ ਕਰਨਗੇ।
ਮਿੱਡੂ ਖੇੜੇ ਤੱਕ ਹੂੰ
ਤੇ ਇਹਨਾਂ ਨੂੰ ਚਾਹੀਦਾ ਵੀ ਇਹ ਨਹਿਰ ਨੂੰ ਬੰਦ ਕਰਨ ਤੇ ਨਵੀਂ ਕੋਈ ਸਕੀਮ ਬਣਾ ਕੇ ਸਰਹੰਦ ਫੀਡਰ ਨੂੰ ਉੱਚੀ ਕਰਕੇ ਇਹਦੇ ਚੋਂ ਪਾਣੀ ਦੇਣ ਸਾਨੂੰ।
ਪਾਣੀ।
ਹਾਂ ਹਾਂ।
ਇੱਕ ਮਨਿੰਦਰ ਬਾਈ ਮਗਰ ਹੈ ਝਾਮਕੇ ਪਿੰਡ, ਉਹ ਸਾਰੇ ਦਾ ਸਾਰਾ ਹੀ ਨਹਿਰ ਤੇ ਬੈਠਾ ਹੈ। ਵੀ ਸਾਰੇ ਦਾ ਸਾਰਾ ਹੀ ਪਿੰਡ ਯਾਨੀ ਕਿ ਉਠਾਉਣਾ ਪਊਗਾ। ਦੱਸੋ ਜਾਣਗੇ ਕਿੱਧਰ?
ਸਾਰੇ ਪਿੰਡ ਦਾ ਪਿੰਡ ਦੀ ਬਰਬਾਦੀ ਹੈ, ਸਾਰਾ ਪਿੰਡ ਹੀ ਉਠਾਉਣਾ ਪਊਗਾ। ਨਹਿਰ ਦੇ ਉੱਤੇ ਹੈ ਵਸਿਆ ਨਹਿਰ ਦਾ, ਉਹ ਵੀ ਤੁਸੀਂ ਜਾਂਦੇ ਦੇਖ ਕੇ ਜਾਓ, ਸਾਰੇ ਪਿੰਡ ਦਾ ਪਿੰਡ ਹੀ ਨਹਿਰ ਤੇ ਬੈਠਾ।
ਆਪਣਾ ਨਹੀਂ ਵਸਿਆ ਯਾਰ।
ਹਾਂ, ਸਾਡਾ ਸਾਡਾ ਦਸ ਕਰਮਾਂ ਦੇ ਸਾਡਾ ਪਿੰਡ
ਆਪਣਾ ਸੌ ਫੁੱਟ ਵੀ ਨਹੀਂ, ਕਈ ਕਰਦਾ ਸੌ ਵੀ ਨਹੀਂ ਇੱਥੋਂ।
ਸਾਡਾ ਤਾਂ ਪੁਲ ਤੋਂ ਜੇ ਨਹਿਰ ਤੋਂ ਰੈਂਪ ਵੀ ਨਹੀਂ ਬਣਨਾ ਥੱਲੇ ਉਤਰਨ ਨੂੰ, ਗਾਂਹ ਲੋਕਾਂ ਦੇ ਘਰ ਆ ਗਏ, ਰੈਂਪ ਉੱਤਰ ਨੂੰ ਰੈਂਪ ਵੀ ਨਹੀਂ ਬਣਨਾ, ਚੀਜ਼ ਚੜ੍ਹਨ ਉਤਰਨ ਨੂੰ ਜਮਾ। ਅਸੀਂ ਪਹਿਲਾਂ ਉੱਤੇ ਤਾਂ ਜੜ 'ਚ ਤਾਂ ਬੈਠੇ ਆ ਜੀ ਨਹਿਰ ਦੇ।
ਤੁਸੀਂ ਨਹੀਂ ਚਾਹੁੰਦੇ ਮਾਲਵਾ ਨਹਿਰ ਜੀ?
ਨਹੀਂ ਜੀ, ਬਿਲਕੁਲ ਨਹੀਂ ਚਾਹੁੰਦੇ ਜੀ ਅਸੀਂ।
ਤਾਂ ਇਹ ਮੌਤ ਹੈ ਜੀ, ਮੌਤ ਤੋਂ
ਮੌਤ ਹੈ।
ਨਾ ਜੀ, ਅਸੀਂ ਨਹੀਂ ਚਾਹੁੰਦੇ। ਸਾਡਾ ਤਾਂ ਪਹਿਲਾਂ ਹੀ ਉਜਾੜਾ ਉਨਾਹਠ ਸੱਠ ਚ ਇੰਨਾ ਹੋਇਆ ਵੀ ਸਾਡੇ ਸਭ ਤੋਂ ਜ਼ਿਆਦਾ ਜ਼ਮੀਨ ਦਾ ਨੁਕਸਾਨ ਹੋਇਆ। ਸਾਨੂੰ ਤਾਂ ਪਹਿਲਾਂ ਹੀ ਮਾਰਤਾ। ਇਹ ਹੋਰ ਜਿਹੜੀ ਬਚੀ ਹੈ ਮਿੱਟੀ ਮੁੱਟੀ ਪਾ ਕੇ ਬਹਾਲ ਕਰੀ, ਉਹਨੂੰ ਮਾਰਨ ਨੂੰ ਫਿਰਦੇ ਆ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਨਹਿਰ ਦੀ ਕੋਈ ਲੋੜ ਨਹੀਂ
ਜੀ। ਨਹੀਂ ਚਾਹੁੰਦੇ ਮਾਲਵਾ ਨਹਿਰ?
ਨਹੀਂ ਚਾਹੁੰਦੇ, ਨਹੀਂ ਚਾਹੁੰਦੇ, ਨਾ ਨਾ ਜੀ, ਨਹੀਂ।
ਨਹੀਂ ਚਾਹੁੰਦੇ ਜੀ।
ਸਾਡੇ ਚੰਨੂ ਪਿੰਡ ਜੀ ਤਿੰਨ ਕਿਲੋਮੀਟਰ ਆਉਂਦੀ ਹੈ ਜਿਹੜੀ ਨਹਿਰ ਆਉਂਦੀ ਹੈ, ਤੇ ਸੱਠ ਚ ਅਸੀਂ ਜ਼ਮੀਨ ਦਿੱਤੀ, ਹੁਣ ਫੇਰ ਦੇਵਾਂਗੇ।
ਜੀ।
ਤਿੰਨ ਕਿਲੋਮੀਟਰ ਚ ਵੇਖੋ ਕਿੰਨੀ ਜਗ੍ਹਾ ਆਊਗੀ ਸਾਡੀ, ਕਿੰਨੇ ਉਜਾੜਾ ਹੋਊਗਾ ਉੱਥੋਂ ਦਾ। ਤੇ ਜਿਹੜਾ ਇਹ ਪਾਣੀ ਦੇਣਗੇ ਉਸ ਜਿਹੜਾ ਉਹ ਬੁੱਢੇ ਨਾਲੇ ਦਾ ਪਾਣੀ ਦੇ ਰਿਹਾ ਨਾ, ਦੇਖੋ ਫੈਕਟਰੀ ਦਾ ਪਾਣੀ ਦੇ ਰਿਹਾ, ਜਿਹੜਾ ਵੀ ਇਹਨਾਂ ਦੇ ਪ੍ਰਦੂਸ਼ਣ ਬੋਰਡ ਨੇ ਉਹਨੂੰ ਦੇ ਛੱਡਿਆ ਨੋਟਿਸ ਵੀ ਤੂੰ ਇਹ ਬੰਦ ਕਰ ਦੇ, ਕਿਹੜਾ ਬੰਦ ਵੀ ਕਰਤੀ, ਦੁਬਾਰਾ ਫੇਰ ਚਾਲੂ ਕਰਤੀ, ਡੂਢ ਸਾਲ ਹੋ ਗਿਆ ਇਹਨਾਂ ਨੇ। ਉਹ ਪਾਣੀ ਤਾਂ ਸਾਡੀਆਂ ਜ਼ਮੀਨਾਂ ਹੀ ਖਤਮ ਕਰ ਦੂ ਜਮਾਂ। ਬਸ ਸਾਨੂੰ ਇੱਥੇ ਰਹਾਂਗੇ ਕਿਵੇਂ, ਫਸਲਾਂ ਖਤਮ ਹੋ ਜਾਣੀਆਂ ਸਾਡੀਆਂ।
ਨਹੀਂ ਚਾਹੁੰਦੇ ਨਹਿਰ ਤੁਸੀਂ ਜੀ?
ਨਹੀਂ ਜੀ ਨਹੀਂ, ਸਾਨੂੰ ਕੋਈ ਲੋੜ ਨਹੀਂ ਨਹਿਰ ਦੀ ਇਹਦੀ। ਸਾਨੂੰ ਉਜਾੜ ਕੇ ਮਾਰ ਕੇ ਰਾਜੀ ਇਹ ਸਰਕਾਰ।
ਹੂੰ।
ਸਰਕਾਰਾਂ ਬਹੁਤ ਆਈਆਂ, ਅਸੀਂ ਇਹ ਜੀ ਸਰਕਾਰ ਨਹੀਂ ਵੇਖੀ। ਪਾਣੀ ਵਗਦੇ ਨੂੰ ਇਹ ਆਖੀ ਜਾਂਦਾ ਪਾਣੀ ਹੈ ਨਹੀਂ। ਸਾਡੇ ਪਾਣੀ ਆ ਨਹਿਰ ਆ ਨਾਲ ਪਿਆ ਜਗ੍ਹਾ, ਇਹਨੂੰ ਉੱਚਾ ਕਰਕੇ ਇਹਨੂੰ ਚੌੜਾ ਕਰਕੇ ਪਾਣੀ ਇਹ ਛੱਡ ਦੇ।
ਹੂੰ।
ਹੋਰ ਨਹਿਰ ਕੱਢਦਾ ਐਸ ਚ ਕੱਢ ਲੈ, ਪੁੱਠੇ ਕੰਮਾਂ ਨੂੰ ਇਹ ਸੀਐਮ ਬਣਿਆ।
ਉਹ ਤਾਂ ਕਹਿੰਦਾ ਰਹਿ ਲਈ ਆ ਲੋਕਾਂ ਦੀ।
ਕਿਸੇ ਦੀ ਰਾਏ ਨਹੀਂ, ਸਾਡੇ ਕੋਲੇ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਮਿੱਡੂ ਖੜੇ ਖੜੇ ਆ, ਕੋਈ ਬੰਦਾ ਨਹੀਂ ਪਹੁੰਚਿਆ ਸਾਡੇ ਕੋਲੇ। ਹਾਂ, ਸਕੀਮ ਉਲਟ ਹੈ।
ਸਿਹਤ ਵਿਭਾਗ ਨੇ ਜਿਹੜਾ ਉਹ ਪਾਣੀ ਆਉਂਦਾ ਨਾ ਬੁੱਢੇ ਨਾਲੇ ਦਾ, ਉਹਦੀ ਮੱਛੀ ਖਾਣੀ ਵੀ ਬੰਦ ਕਰ ਰੱਖੀ ਹੈ, ਵੀ ਉੱਥੋਂ ਮੱਛੀ ਫੜਨਾ ਵੀ ਗਲਤ ਆ, ਵੀ ਐਡਾ ਗੰਦਾ ਪਾਣੀ ਹੈ, ਕੈਂਸਰ ਦਾ ਕਾਰਨ ਬਣੂਗਾ ਜਿਹੜਾ ਮੱਛੀ ਖਾਊਗਾ। ਸਾਨੂੰ ਉਹ ਪੀਣ ਨੂੰ ਦੇ ਰਹੇ ਆ, ਦੇਖੋ ਐਡਾ ਮਾੜੇ ਹਾਲ। ਆਹ ਦੇਖੋ ਜੀ, ਸਾਡਾ ਪੁਰਾਣਾ ਗਰੀਬ ਆਪਣਾ ਸਟੂਲ ਦਾ ਸਰਪੰਚ ਹੈ, ਇਹਦੇ ਨਾਲ ਕਰੋ ਜੀ ਗੱਲ।
ਕੀ ਮੰਨਦੇ ਹੋ ਸਰਪੰਚ ਸਾਹਿਬ, ਸਰਕਾਰ ਕਹਿ ਰਹੀ ਹੈ ਬੜਾ ਫਾਇਦਾ ਹੋਣਾ ਮਾਲਵਾ ਨਹਿਰ ਦਾ, ਤੁਸੀਂ ਕੀ ਮੰਨਦੇ ਹੋ?
ਨਹੀਂ ਸਰ ਜੀ, ਸਾਨੂੰ ਇਸ ਨਹਿਰ ਦਾ ਕੋਈ ਫਾਇਦਾ ਨਹੀਂ।
ਹੂੰ।
ਜੋ ਆ ਸਰਹੰਦ ਫੀਡਰ ਚੱਲ ਰਹੀ ਹੈ ਜੀ, ਇਹ ਹੁਣ ਪਾਣੀ ਜਾ ਰਿਹਾ ਅੱਗੇ ਮੋਗਾ ਕੋਈ ਨਹੀਂ ਹੈ ਜੀ।
ਹਾਂ,
ਇਹ ਰਾਜਸਥਾਨ ਗਵਰਨਮੈਂਟ ਨੂੰ ਪਾਣੀ ਜਾ ਰਿਹਾ, ਪਿੱਛੇ ਮੋਗਾ ਰਹਿ ਗਿਆ ਸਾਡਾ ਸੀਐਮ ਸਾਹਿਬ ਸਿੱਧੇ ਨਹਿਰ 'ਚ ਮੋਗੇ ਸਾਡੇ।
ਹੂੰ, ਹੂੰ।
ਇੱਧਰ ਨਾਲ ਜ਼ਮੀਨ ਵੇਖ ਲਓ, ਆਹ ਨੇ ਜਿਹੜੀ ਪਰੜੀ ਪਈ ਹੈ ਜੀ, ਉਹ ਕਿੱਡੀ ਪਰੜੀ ਹੈ, ਇਹਨੂੰ ਅੱਠ ਫੁੱਟ ਉੱਚੀ ਕਰ ਦੇਣ, ਇਹਦੇ ਵਿੱਚ ਪਾਣੀ ਦੇ ਦੇਣ ਸਾਨੂੰ। ਸਰਹੰਦ ਨੂੰ ਦੇਣਾ ਤੇ ਰਾਜਸਥਾਨ ਗਵਰਨਮੈਂਟ ਨੂੰ ਪਾਣੀ ਦੇਣਾ, ਉਹਨਾਂ ਨੇ ਲਾਲਚ ਦਿੱਤਾ ਵੀ ਤੁਹਾਨੂੰ ਜ਼ਮੀਨ ਦੇਵਾਂਗੇ ਅਸੀਂ। ਪੰਜਾਬ ਸਰਕਾਰ ਨੂੰ ਲਾਲਚ ਹੈ ਕਿ ਰਾਜਸਥਾਨ ਸਾਨੂੰ ਗਵਰਨਮੈਂਟ ਜ਼ਮੀਨ ਦੇ ਰਹੀ ਹੈ ਤੇ ਸਾਨੂੰ ਫਰੀ ਹੋ ਕੇ ਪੈਸਾ ਅਸੀਂ ਕਮਾ ਲਈਏ।
ਹੂੰ।
ਇਹ ਬੁੱਢੇ ਨਾਲੇ ਦਾ ਪਾਣੀ ਸਰ ਜੀ ਇਹਨਾਂ ਨੇ ਵਿੱਚ ਪਾਉਣਾ ਇੱਥੇ, ਸਾਡੇ ਲੋਕਾਂ ਨੂੰ ਮਾਰਨਾ ਸੀ। ਗਰੀਬ ਜਨਤਾ ਲੋਕ ਆ, ਆ ਜਮਾਂ ਸੇਮ ਦੇ ਵਿੱਚ ਬੈਠੇ ਆ।
ਹੂੰ।
ਹੁਣ ਉਹ ਵਿਚਾਰਾ ਸੈਕਟਰੀ ਸਾਹਿਬ ਦੋ ਕਿੱਲੇ ਜ਼ਮੀਨ ਹੈ, ਉਹ ਕਾਲੀ ਮਿੱਟੀ ਪਵਾ ਕੇ ਤੇ ਉਹ ਭਰਤ ਪਾ ਰਿਹਾ, ਵੀਹ ਲੱਖ ਦੀ ਮਿੱਟੀ ਕਿੱਲੇ ਦੀ ਅੱਜ ਪਈ ਹੈ, ਤੇ ਦੋ ਕਿੱਲੇ ਉਹਦੇ ਕੋਲ ਪੈਲੀ ਹੈ, ਉਹ ਵੀ ਉਹਦੇ ਵਿੱਚ ਆ ਗਈ, ਜ਼ਿਮੀਂਦਾਰ ਖਾਊਗਾ ਕੀ ਜੀ? ਤੇ ਅਸੀਂ ਗਰੀਬ ਕਿੱਥੋਂ ਰੋਟੀ ਖਾਵਾਂਗੇ? ਸਾਨੂੰ ਇਸ ਨਹਿਰ ਦਾ ਸਰ ਜੀ ਕੋਈ ਫਾਇਦਾ ਨਹੀਂ, ਅਸੀਂ ਖਿਲਾਫ ਆ, ਧਰਨਾ ਵੀ ਮਾਰਾਂਗੇ, ਜੇ ਮਰਨਾ ਪਏਗਾ ਮਰਨ ਨੂੰ ਮਨਜ਼ੂਰ ਆ।
ਮਰਨਾ ਹੀ ਮਨਜ਼ੂਰ।
ਬਿਲਕੁਲ, ਹਾਂਜੀ।
ਦੇਖੋ ਜੀ, ਸਰਕਾਰਾਂ ਪੈਸਾ ਲਾਈ ਜਾਂਦੀਆਂ ਆ ਨਹਿਰ ਤੇ ਗੰਦ ਦੇਖੋ, ਇਹਨੂੰ ਸਫਾਈ ਕਰਾ ਦੇਣਾ।
ਸਫਾਈ ਕਰਾ।
ਤੁਸੀਂ ਦੇਖੋ ਉਧਰ ਕੈਮਰਾ ਮਾਰੋ, ਦੇਖੋ ਕਿੰਨਾ ਗੰਦ ਆ। ਤੁਸੀਂ ਦੇਖੋ, ਇਹਨੂੰ ਸਫਾਈ ਕਰਾ ਦੇਣਾ, ਸਾਰੇ ਮਿੱਟੀ ਵਿੱਚੋਂ ਸਾਫ਼ ਹੋ ਕੇ ਤੇ ਪਾਣੀ ਜਿੰਨਾ ਮਰਜ਼ੀ ਛੱਡ ਦੇਣ ਇਹ ਚ। ਇੱਥੋਂ ਮ- ਆਪਣੇ ਮੋਘਿਆਂ ਦੇ ਵਿੱਚ ਪਾਣੀ ਚੱਲ ਚਲੇ ਜਾਂਦਾ ਉਧਰ ਪਹਿਲਾਂ।
ਇਹਨੂੰ ਤਿਆ- ਅਹ ਨਹਿਰ ਦੁਬਾਰੇ ਬਣਾਈ ਆ, ਹਜ਼ਾਰ ਕਰੋੜ ਦੇ ਉੱਤੇ ਪੈਸੇ ਲੱਗਿਆ ਇਹਦੇ ਤੇ ਆਹ ਇਹਦਾ ਹਾਲ ਵੇਖੋ ਤੁਸੀਂ, ਕਿੱਕਰਾਂ ਤੇ ਸਾਰਾ, ਤੇ ਇਹਨੂੰ ਸਫਾਈ ਵਾਸਤੇ ਤਾਂ ਪੈਸੇ ਨਹੀਂ ਤੇ ਨਹਿਰਾਂ ਕਿੱਥੋਂ ਕੱਢਣਗੇ ਇਹ?
ਸਫਾਈ ਨਹੀਂ ਕਰ ਸਕਦੇ।
ਕਿ ਲੋਕਾਂ ਦੀ ਕਮਾ- ਕਮਾਈ ਜਿਹੜੀ ਉਹ ਸਿੱਟਣੀ ਜਾਣੇ ਚੱਕ ਕੇ ਖੂਹ 'ਚ।
ਬਿਲਕੁਲ।
ਇਹ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈ ਵੀ ਇਹ ਇਹਦੇ ਵਾਸਤੇ ਸੋਚਣ ਆਪ, ਲੋਕਾਂ ਦੀ ਰਾਏ ਨਾ ਲੈਣ, ਸਾਡੇ ਵਿੱਚ ਆ ਕੇ ਰਾਏ ਲੈਣ ਸਾਡੀ ਸਾਥੋਂ।
ਇੱਥੇ ਆ ਕੇ ਰਹਿ ਲੈਣੀ।
ਇੱਥੇ ਰਹਿ ਕੇ ਲੈਣਾ। ਅਸੀਂ ਅਸੀਂ ਸਾਰਿਆਂ ਨੂੰ ਆਖ ਚੁੱਕੇ ਹਾਂ, ਇਹਨਾਂ ਦੇ ਪ੍ਰੋਫੈਸਰ ਨੂੰ ਵੀ ਅਸੀਂ ਕਿਹਾ ਸਾਡੀ ਮਾਨ ਸਾਹਿਬ ਨਾਲ ਸਾਡੀ ਮੀਟਿੰਗ ਕਰਾਓ ਸਾਡੀ, ਅਸੀਂ ਉਹਨਾਂ ਨਾਲ ਗੱਲ ਕਰੀਏ ਵੀ ਆਹ ਰੌਲਾ ਤਾਂ ਆਹ ਹੈ ਤੇ ਤੁਸੀਂ ਐਵੇਂ ਨਹਿਰ ਕੱਢੀ ਜਾਂਦੇ ਹੋ।
ਨਹਿਰ ਕੱਢੀ।
ਹਾਂਜੀ।
ਬਿਲਕੁਲ ਬਿਲਕੁਲ। ਤਾਂ ਗੱਲਬਾਤ ਕੀਤੀ ਪਿੰਡ ਮਿੱਡੂ ਖੇੜੇ ਦੇ ਚੰਨੋ ਦੇ ਤੇ ਅ, ਜਿਹੜੇ ਆ ਅ, ਦੂਜਾ ਪਿੰਡ ਫੱਤਾ ਖੇੜਾ ਜੀ, ਫੱਤਾ ਖੇੜਾ, ਉੱਥੇ ਇਹ ਲੋਕ ਇੱਥੇ ਮੌਜੂਦ ਸੀ। ਬਿਲਕੁਲ ਟੇਲ ਦਾ ਏਰੀਆ ਇਹ, ਜੇ ਨਹਿਰ ਦਾ ਕਹਿਣਾ ਐਂਡ ਹੈ, ਇੱਥੇ ਤੋਂ ਬਾਅਦ ਜਿਹੜਾ ਉਹ ਰਾਜਸਥਾਨ ਸ਼ੁਰੂ ਹੋ ਜਾਂਦਾ। ਆਖਰੀ ਮੋਗਾ ਹੈ, ਕਹਿੰਦੇ ਜੇ ਪਾਣੀ ਹੈ ਤਾਂ ਜਿਹੜਾ ਇੰਨੇ ਵੱਡੇ ਪੱਧਰ ਤੇ ਅੱਜ ਜਿਹੜੀ ਇਹ ਨਹਿਰ ਹੈ ਉਹ ਨੀਵੀਂ ਚੱਲ ਰਹੀ ਹੈ, ਪਰ ਇਸ ਤੋਂ ਵੀ ਵੱਧ ਜਿਹੜਾ ਪਾਣੀ ਹੈ ਉਹ ਇੱਥੋਂ ਜਾਂਦਾ। ਜੇ ਪਾਣੀ ਦੇਣਾ ਹੈ, ਜਿਹੜਾ ਰਾਜਸਥਾਨ ਨੂੰ ਜਾਂਦਾ ਹੈ, ਪੰਜਾਬ ਨੂੰ ਕਰ ਦੇਣ, ਪਰ ਜਿਹੜਾ ਅ, ਬੁੱਢੇ ਨਾਲੇ ਦਾ ਪਾਣੀ ਜਿਹੜਾ ਸਾਡੇ ਏਰੀਏ ਨੂੰ ਦੇਣਾ ਹੈ, ਨਾਲ ਸਾਡੀਆਂ ਫਸਲਾਂ ਉਜਾੜਦੀਆਂ, ਨਾਲ ਸਾਡੀਆਂ ਨਸਲਾਂ ਉਜਾੜਦੀਆਂ, ਸਾਡੀਆਂ ਜ਼ਮੀਨਾਂ ਐਕਵਾਇਰ ਕਰ ਲਈਆਂ, ਸਾਡਾ ਜਲ ਜੰਗਲ ਸਾਰਾ ਤਬਾਹ ਹੋਵੇਗਾ, ਸਾਡੇ ਪਿੰਡ ਤਬਾਹ ਹੋਣਗੇ। ਤਾਂ ਲੋਕਾਂ ਦੇ ਮਨ 'ਚ ਇਸ ਨਹਿਰ ਪ੍ਰਤੀ ਰੋਸ ਹੈ। ਜਿੱਥੇ ਸਰਕਾਰ ਇਸ ਨਹਿਰ ਤੇ ਪੋਲਿਟਿਕਸ ਖੇਡ ਕੇ ਵੋਟਾਂ ਲੈਣੀਆਂ ਚਾਹੁੰਦੀ ਹੈ, ਉੱਥੇ ਹੀ ਜਿਹੜੇ ਲੋਕਾਂ ਨੂੰ ਇਸ ਨਹਿਰ ਦਾ ਅ, ਫਾਇਦਾ ਦੱਸਿਆ ਜਾ ਰਿਹਾ, ਤਾਂ ਉਹੀ ਲੋਕ ਇਸ ਨਹਿਰ ਦੇ ਖਿਲਾਫ ਨਿੱਤਰੇ ਹੋਏ ਆ। ਲਗਾਤਾਰ ਲੋਕਾਂ ਦਾ ਵਿਰੋਧ ਜਿਹੜਾ ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਇਸ ਨਹਿਰ ਦੇ ਨਾਲ ਲੱਗਦੇ ਇਲਾਕੇ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਨਾਲ ਲੱਗਦੀਆਂ, ਪਿੰਡ ਨਾਲ ਲੱਗਦੇ ਆ, ਉਹ ਸਾਰੇ ਇਸ ਨਹਿਰ ਦੇ ਵਿਰੋਧ ਦੇ ਵਿੱਚ ਹੈ। ਤਾਂ ਇਹ ਪੰਜਾਬ ਦੇ ਆਖਰੀ ਪਿੰਡ ਜਾਂ ਜਿਹੜੇ ਆ, ਜੇ ਕਹਿ ਲਈਏ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਬਾਅਦ ਜਿਹੜੇ ਆ ਉਹ ਦੂਜੀਆਂ ਸਟੇਟਾਂ ਰਾਜਸਥਾਨ ਜਿਹੜੀ ਹਰਿਆਣਾ, ਰਾਜਸਥਾਨ ਇੱਧਰਲੇ ਬਾਰਡਰ ਸ਼ੁਰੂ ਹੋਣੇ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜਾ ਇਹ ਵਿਰੋਧ ਉੱਠ ਰਿਹਾ।